ਬੀ ਸਪੈਸ਼ਲ ਪ੍ਰੋਗਰਾਮ 'ਚ ਤੁਹਾਡਾ ਸਭ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅ, ਦਰਸ਼ਕੋ, ਤੁਹਾਨੂੰ ਪਤਾ ਕਿ ਜਿਸ ਤਰ੍ਹਾਂ ਅਸੀਂ ਅ, ਬਹੁਤ ਹੀ ਜਿਹੜੀਆਂ ਅ, ਵਧੀਆ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਰਹਿੰਦੇ ਹਾਂ, ਵੱਖ-ਵੱਖ ਜਿਹੜੇ ਅ, ਵੱਖ-ਵੱਖ ਤਰ੍ਹਾਂ ਦੇ ਪ੍ਰੋਫੈਸ਼ਨ ਹੈ, ਉਹਨਾਂ ਨਾਲ ਸੰਬੰਧਿਤ ਜਿੰਨੇ ਵੀ ਲੋਕ ਕੰਮ ਕਰਦੇ ਆ ਆਪਣੇ ਤਰੀਕੇ ਨਾਲ, ਉਹਨਾਂ ਨਾਲ ਸਾਰਿਆਂ ਨੂੰ ਤੁਹਾਡੀ ਅ, ਅ, ਜਾਣਕਾਰੀ ਕਰਾਉਂਦੇ ਰਹਿੰਦੇ ਆ। ਵੱਖ-ਵੱਖ ਕਲਾਕਾਰ ਸਾਨੂੰ ਮਿਲਦੇ ਰਹਿੰਦੇ ਆ ਔਰ ਖਿਡਾਰੀ, ਸਿਆਸਤਦਾਨ, ਪਰ ਅੱਜ ਜਿਹੜੀ ਸ਼ਖਸੀਅਤ ਨਾਲ ਤੁਹਾਨੂੰ ਬੁਲਾਉਣਾ ਹੈ, ਉਹਨਾਂ ਦਾ ਵਿਸ਼ੇਸ਼ ਸਥਾਨ ਹੈ ਅ, ਜਿਹੜਾ ਰੰਗਮੰਚ ਦੇ ਨਾਲ, ਨਾਟਕ ਦੇ ਨਾਲ। ਉਹਨਾਂ ਨੂੰ ਤੁਸੀਂ ਪਹਿਲਾਂ ਵੀ ਤੁਹਾਡੀ ਗੱਲਬਾਤ ਉਹਨਾਂ ਨਾਲ ਕਰਵਾ ਚੁੱਕੇ ਆ। ਦੋ ਹਜ਼ਾਰ ਤੇਈ ਦੇ ਵਿੱਚ ਉਹ ਆਏ ਸੀ, ਉਦੋਂ ਵੀ ਉਹਨਾਂ ਨੇ ਇੱਕ ਨਾਟਕ ਇੱਥੇ ਖੇਡਿਆ ਸੀ ਲੋਕਲ Calgary ਵਿੱਚ, ਔਰ ਹੁਣ ਵੀ ਜਿਹੜਾ ਇੱਕ ਵਿਸ਼ੇਸ਼ ਪ੍ਰੋਗਰਾਮ ਹੋ- ਹੋ ਰਿਹਾ ਇਸ ਵੀਕਐਂਡ ਦੇ ਉੱਤੇ, ਉਹਦੇ 'ਚ ਵੀ ਇਹਨਾਂ ਦਾ ਇੱਕ ਨਾਟਕ ਅ, ਤੁਹਾਨੂੰ ਦੇਖਣ ਨੂੰ ਮਿਲਣਾ। ਸਾਰੇ ਦਰਸ਼ਕਾਂ ਨੂੰ, ਜਿੰਨੇ ਵੀ ਨੇੜੇ ਤੇੜੇ ਦੇ Calgary ਦੇ ਆਲੇ ਦੁਆਲੇ, ਚੈਸਟਰਮੀਅਰ, ਏਡਰੀ, ਕੋਕਰੇਨ ਔਰ ਇਹਨਾਂ ਇਲਾਕੇ ਜਿਹੜੇ ਲੋਕ ਰਹਿੰਦੇ ਆ, ਉਹਨਾਂ ਸਾਰਿਆਂ ਵਾਸਤੇ ਇਹ ਜਾਣਕਾਰੀ ਲੈ ਕੇ ਆਏ ਆ। ਔਰ ਸਭ ਤੋਂ ਪਹਿਲਾਂ ਉਹਨਾਂ ਦਾ ਕਰਦੇ ਆ ਸਵਾਗਤ, ਅ, ਫਿਰ ਆਪ ਨਾਲ ਕਰਦੇ ਆ ਗੱਲਬਾਤ ਨਾਟਕ ਬਾਰੇ ਵੀ ਤੇ ਉਹਨਾਂ ਦੇ ਹੋਰ ਨਾਟਕਾਂ ਬਾਰੇ ਵੀ। ਬਹੁਤ ਸਵਾਗਤ ਹੈ ਸ਼ਰਮਾ ਜੀ।
ਅ, ਸ਼ੁਕ- ਸ਼ੁਕਰੀਆ ਜੀ ਬਰਾੜ ਸਾਹਿਬ।
ਬਲਕਿ ਮੈਨੂੰ ਕਹਿਣਾ ਚਾਹੀਦਾ ਡਾਕਟਰ ਸੁਰਿੰਦਰ ਸ਼ਰਮਾ ਜੀ। ਅ, ਸਾਨੂੰ ਬਹੁਤ ਮਾਣ ਹੈ ਜੀ, ਇਹਨਾਂ ਨੇ ਹੁਣੇ ਪੀ ਐਚ ਡੀ ਡਿਗਰੀ ਹਾਸਲ ਕੀਤੀ ਹੈ।
Thank you ਜੀ ਬਹੁਤ।
ਸੋ ਅ, ਉਹਨਾਂ ਦੇ ਬਾਰੇ ਅ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਗੱਲਬਾਤ ਕੀਤੀ ਸੀ ਆਪਾਂ ਕਿ ਕਾਫੀ ਲੰਬੇ ਸਮੇਂ ਤੋਂ ਉਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਉਹਨਾਂ ਨੇ ਆਪਣੀ ਜਿਹੜੀ ਲਗਭਗ ਹੁਣ ਤੱਕ ਦੀ ਜਿਹੜੀ ਪੱਚੀ ਤੀਹ ਸਾਲ ਦੀ ਉਹਨਾਂ ਦੀ ਜਿਹੜੀ ਅ, ਜੋ ਕਿਰਿਆਸ਼ੀਲਤਾ ਰਹੀ ਹੈ, ਉਹਨਾਂ ਦਾ ਮਕਸਦ ਹੀ ਇਹ ਰਿਹਾ ਕਿ ਲੋਕਾਂ ਨੂੰ ਉਹਨਾਂ ਦੇ ਹੱਕਾਂ ਤੋਂ ਹੱਕਾਂ ਦੀ ਪਛਾਣ ਕਰਾਉਣ, ਉਹਨਾਂ ਤੱਕ ਜਾਗਰੂਕ ਕਰਨ ਉਹਨਾਂ ਨੂੰ ਕਿ ਤੁਹਾਡੇ ਕੀ ਹੱਕ ਬਣਦੇ ਆ ਔਰ ਸਰਕਾਰਾਂ ਤੁਹਾਨੂੰ ਕੀ ਕੁਛ ਦੇ ਰਹੀਆਂ, ਕਿਸ ਤਰ੍ਹਾਂ ਦੇ ਜਿਹੜੇ ਤੁਹਾਡੇ ਨਾਲ ਲਾਰੇ ਲੱਪੇ ਲਾਏ ਜਾ ਰਹੇ, ਸਾਰਾ ਕੁਛ ਇਹ ਉਹ ਭਾਰਤ ਦੇ ਵਿੱਚ ਵੀ ਕਰਦੇ ਆ ਰਹੇ ਤੇ ਹੁਣ ਅੰਤਰਰਾਸ਼ਟਰੀ ਪੱਧਰ ਤੇ ਵੀ ਵੱਖ-ਵੱਖ ਦੇਸ਼ਾਂ 'ਚ ਜਾ ਕੇ ਵੀ ਉਹ ਅ, ਇਹਨਾਂ ਮਸਲਿਆਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਆ ਤਾਂ ਕਿ ਲੋਕਾਂ ਨੂੰ ਉਹਨਾਂ ਬਾਰੇ ਪਤਾ ਲੱਗੇ। ਅ, ਜਿਹੜਾ ਹੁਣ ਇਹਨਾਂ ਨੇ ਨਾਟਕ ਖੇਡਣਾ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਦੇ, ਪਰ ਉਸ ਤੋਂ ਪਹਿਲਾਂ ਉਹਨਾਂ ਦੀ ਥੋੜ੍ਹੀ ਜਿਹੀ ਜਾਣਕਾਰੀ ਕਿ ਕਿੰਨੇ ਸਮੇਂ ਤੋਂ ਨਾਟਕ ਕਰ ਰਹੇ, ਕਿਉਂਕਿ ਅ, ਹੋ ਸਕਦਾ ਕਿ ਤੁਸੀਂ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਦੀ ਜਾਣਕਾਰੀ ਬਾਰੇ ਕੋਈ ਬਹੁਤੀ ਜ- ਅ, ਉਦੋਂ ਤੁਸੀਂ ਨਾ ਸ਼ਾਇਦ ਉਹ ਪ੍ਰੋਗਰਾਮ ਸੁਣਿਆ ਦੇਖਿਆ ਹੋਵੇ। ਸੋ ਸਭ ਤੋਂ ਪਹਿਲਾਂ ਦੱਸੋ ਸ਼ਰਮਾ ਜੀ, ਕਿੰਨੇ ਸਾਲ ਤੋਂ ਨਾਟਕ ਤੁਸੀਂ ਅ, ਕਰ ਰਹੇ ਹੋ?
ਮੈਂ ਬਰਾੜ ਸਾਹਿਬ ਪਿਛਲੇ ਅਠੱਤੀ ਸਾਲਾਂ ਤੋਂ ਨਾਟਕ ਕਰ ਰਿਹਾ ਜੀ।
ਜੀ।
ਅ, ਸਤਾਸੀ ਦੇ ਵਿੱਚ ਮੈਂ, ਮੇਰਾ ਇੱਕ ਸਬੱਬ ਇਹ ਹੈ ਕਿ ਮੈਂ ਪੰਜਾਬ ਦੇ ਵਿੱਚ ਹੀ ਪੰਜਾਬੀ ਨਾਲ ਹੀ ਅ, ਸਤਾਸੀ ਦੇ ਵਿੱਚ ਜੁੜਿਆ, ਅੱਜ ਤੋਂ ਅਠੱਤੀ ਸਾਲ ਪਹਿਲਾਂ, ਤੇ ਉਹ ਮੇਰਾ ਸਫ਼ਰ ਬਾਦਸਤੂਰ ਉਸ ਢੰਗ ਨਾਲ ਜਾਰੀ ਹੈ।
ਹੂੰ ਜੀ। ਜੀ।
ਤੇ ਮੈਨੂੰ ਇਸ ਗੱਲ ਦੀ ਖੁਸ਼ੀ ਇਹ ਹੈ ਕਿ ਸਾਨੂੰ ਗੁੜਤੀ ਜਿਹੜੀ ਹੈਗੀ ਹੈ ਮੈਨੂੰ ਉਹ ਪੰਜਾਬੀ ਨਾਟਕ ਦੇ ਬਾਬਾ ਬੋਹੜ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਤੋਂ ਮਿਲੀ ਹੈ।
ਹੂੰ ਹੂੰ ਵਾਹ ਜੀ। ਹੂੰ ਹੂੰ
ਮੇਰੇ ਨਾਟਕੀ ਖੇਤਰ ਦੇ ਉਹ ਗੁਰੂ ਨੇ, ਵੈਸੇ ਵੀ ਜ਼ਿੰਦਗੀ ਦੇ ਵਿੱਚ ਉਹ ਮੇਰੇ ਗੁਰੂ ਨੇ, ਜ਼ਿੰਦਗੀ ਜਿਉਣਾ ਸਿੱਖੀ ਹੈ ਉਹਨਾਂ ਤੋਂ।
ਜੀ।
ਸੋ ਦਸ ਬਾਰਾਂ ਸਾਲ ਮੈਂ ਲਗਾਤਾਰ ਉਹਨਾਂ ਨਾਲ ਕੰਮ ਕੀਤਾ ਔਰ ਕੈਨੇਡਾ ਦੀ ਧਰਤੀ ਤੇ ਮੈਨੂੰ ਸਤਾਨਵੇਂ ਦੇ ਵਿੱਚ, ਉੱਨੀ ਸੌ ਸਤਾਨਵੇਂ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨਾਲ ਹੀ ਇੱਥੇ ਆਉਣ ਦਾ, ਨਾਟਕ ਕਰਨ ਦਾ ਸਬੱਬ ਮਿਲਿਆ ਸੀ।
ਹੂੰ ਹੂੰ
ਸੋ ਪਿਛਲੇ ਅਠੱਤੀ ਸਾਲਾਂ ਤੋਂ ਇਹ ਸਾਰਾ ਜਿਹੜਾ ਸਫ਼ਰ ਹੈ ਮੇਰਾ ਉਹ ਜਾਰੀ ਹੈ ਜੀ।
ਇਹਨਾਂ ਦੀ ਵਿਸ਼ੇਸ਼ ਗੱਲ ਹੈ, ਦਰਸ਼ਕਾਂ ਨੂੰ ਵੈਸੇ ਕਾਫੀ ਲੋਕਾਂ ਨੂੰ ਪਤਾ ਹੈ ਕਿ ਇਹਨਾਂ ਦਾ ਜਿਹੜਾ ਜਨਮ ਭੂਮੀ ਹੈ ਉਹ ਹੈਗੀ ਹਿਮਾਚਲ ਪ੍ਰਦੇਸ਼, ਔਰ ਉਸ ਉੱਥੋਂ ਆ ਕੇ ਪੰਜਾਬ 'ਚ ਇਹਨਾਂ ਨੇ ਪੰਜਾਬੀ ਸਿੱਖੀ ਤੇ ਉੱਥੇ ਆ ਕੇ ਇਹਨਾਂ ਨੇ ਪੜ੍ਹਾਈ ਕੀਤੀ ਤੇ ਫਿਰ ਜਿੱਥੇ ਇਹਨਾਂ ਨੇ ਅਧਿਆਪਨ ਦਾ ਕਿੱਤਾ ਨਾਲ ਦੀ ਨਾਲ ਸ਼ੁਰੂ ਕੀਤਾ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਮਕਸਦ ਸੀ ਜ਼ਿੰਦਗੀ ਦਾ ਉਹ ਇਸ ਲੇਖੇ ਲਾਤਾ ਆਪਣੀ ਉਸ ਸਾਰੀ ਜੀਵਨ ਨੂੰ ਕਿ ਲੋਕਾਂ ਤੱਕ ਪਹੁੰਚ ਕੀਤੀ ਜਾਵੇ ਤੇ ਲੋਕਾਂ ਨੂੰ ਥੋੜ੍ਹੀ ਬਹੁਤ ਜਿੰਨਾ ਵੀ ਰੋਸ਼ਨੀ ਦਿੱਤੀ ਜਾ ਸਕੇ। ਜੋ ਵੀ ਭਾਜੀ ਗੁਰਸ਼ਰਨ ਉਹਨਾਂ ਦਾ ਜੋ ਜੋ ਉਹਨਾਂ ਦੀ ਮੈਂਡੇਟ ਸੀ ਜ਼ਿੰਦਗੀ ਦਾ, ਉਹਨਾਂ ਨੇ ਜੋ ਧਾਰਿਆ ਸੀ ਕਿ ਮੈਂ ਆਹ ਗੱਲ ਕਰਨੀ ਹੈ ਤੇ ਉਹਨੂੰ ਅੱਗੇ ਵਧਾਉਣ 'ਚ ਇਹਨਾਂ ਨੇ ਆਪਣਾ ਜਿਹੜਾ ਪੂਰਾ ਯੋਗਦਾਨ ਉਹ ਪਾਇਆ ਹੁਣ ਤੱਕ ਤੇ ਪਾ ਵੀ ਰਹੇ ਆ। ਔਰ ਉੱਥੋਂ ਉਹਨਾਂ ਦੀ ਜਿਹੜੀ ਇੱਕ ਤਰ੍ਹਾਂ ਦਾ ਲੋਕ ਕਲਾ ਮੰਚ ਉਹਨਾਂ ਨੇ ਸਥਾਪਿਤ ਕੀਤਾ, ਉੱਥੋਂ ਕਾਫੀ ਸਾਰੀਆਂ ਸ਼ਾਖਾਵਾਂ ਉਹਨਾਂ ਦੇ ਹੁੰਦਿਆਂ ਵੀ ਤੇ ਉਹਨਾਂ ਤੋਂ ਉਹਨਾਂ ਦੀ ਮੌਤ ਤੋਂ ਬਾਅਦ ਵੀ ਉਸ ਤਰ੍ਹਾਂ ਹੀ ਚੱਲ ਰਹੀਆਂ। ਉਹਨਾਂ ਦਾ ਇੱਕ ਇੱਕ ਸਮਝ ਲਓ ਇੱਕ ਵੱਖਰਾ ਕੇਂਦਰ ਜੇ ਆਪਾਂ ਵੇਖੀਏ ਮਾਲਵੇ ਦੇ ਵਿੱਚ, ਉਹ ਬਣਿਆ ਹੈਗਾ ਮੁੱਲਾਂਪੁਰ ਮੰਡੀ। ਉਹਨਾਂ ਦੇ ਇਹ ਤੇ ਇਹਨਾਂ ਦੇ ਸਹਿਯੋਗੀ ਜਿਹੜੇ ਆ ਉਹ ਦੋਹਾਂ ਨੇ ਉਹ ਕਾਇਮ ਕੀਤਾ। ਹਰ ਹਰਕੇਸ਼ ਚੌਧਰੀ ਦੀ ਮੈਂ ਗੱਲ ਕਰਨੀ ਚਾਹਾਂਗਾ। ਔਰ ਉਹ ਉੱਥੇ ਲਗਾਤਾਰ ਜਿਹੜੇ ਨਾਟਕ ਆ ਉਹ ਖੇਡੇ ਜਾ ਰਹੇ ਆ। ਔਰ ਇਹ ਨਹੀਂ ਹੈ ਵੀ ਉਹ ਕਦੇ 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 ਨਾਟਕ ਹੁੰਦੇ ਆ, ਵੀਕਲੀ, ਮੰਥਲੀ ਜਾਂ ਕਿਸੇ ਹੋਰ ਵੱਖ-ਵੱਖ ਮਤਲਬ ਜਿਹੜੇ ਮੌਕੇ ਹੁੰਦੇ ਆ ਉਹਨਾਂ ਤੇ ਨਾਟਕ ਖੇਡਦੇ ਆ। ਔਰ ਉੱਥੋਂ ਦੀਆਂ ਲੋਕਲ ਟੀਮਾਂ ਕਾਫੀ ਐਕਟਿਵਲੀ ਇਹਦੇ ਨਾਲ ਇਹਨਾਂ ਦੇ ਨਾਲ ਜੁੜੀਆਂ ਹੋਈਆਂ। ਸੋ ਤੁਸੀਂ ਜਿਹੜਾ ਤੁਸੀਂ ਕਹਿੰਦੇ ਅਠੱਤੀ ਸਾਲ ਤੋਂ ਤੁਸੀਂ ਸ਼ੁਰੂ ਕੀਤਾ ਉਹਨਾਂ ਤੋਂ ਤੁਸੀਂ ਵਿਧਾ ਸਿੱਖੀ ਮਤਲਬ ਕਲਾਕਾਰੀ ਦੀ, ਫਿਰ ਉਸ ਤੋਂ ਤੁਸੀਂ ਬਾਅਦ ਲਿਖਣ ਵੀ ਲੱਗ ਗਏ ਨਾਟਕ ਆਪਣੇ, ਫਿਰ ਤੁਸੀਂ ਉਹਨਾਂ ਦੀ ਡਾਇਰੈਕਸ਼ਨ ਵੀ ਕਰ ਕਰਨ ਲੱਗ ਗਏ।
ਜੀ, ਜੀ।
ਹੁਣ ਤੁਸੀਂ ਇਕੱਲੇ ਵੀ ਨਾਟਕ ਕਰ ਲੈਂਦੇ ਹੋ, ਸੋਲੋ ਨਾਟਕ ਵੀ ਤੁਹਾਡਾ, ਜਿਵੇਂ ਪਿਛਲੀ ਵਾਰੀ ਤੁਸੀਂ ਮੈਂ ਕਿਤੇ ਨਹੀਂ ਗਿਆ ਉਹ ਨਾਟਕ ਤੁਸੀਂ ਖੇਡਿਆ ਸੀ ਇਸੇ ਹੀ ਸ਼ਹਿਰ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ।
ਜੀ ਮੈਂ ਜੀ
ਸੋ ਉਸੇ ਤਰ੍ਹਾਂ ਦੀ ਉਸੇ ਤਰਜ਼ ਦੇ ਹੋਰ ਨਾਟਕ ਵੀ ਤੁਸੀਂ ਕਾਫੀ ਸਾਰੇ ਪੰਜਾਬ 'ਚ ਤੇ ਭਾਰਤ ਵਿੱਚ ਤੇ ਹੁਣ ਤਾਂ ਵਿਦੇਸ਼ਾਂ 'ਚ ਵੀ ਤੁਸੀਂ ਖੇਡਦੇ ਹੋ।
ਜੀ।
ਸੋ ਜਿਹੜਾ ਇੱਕ ਪਿਛਲੇ ਦਿਨੀ ਕੁਝ ਦੋ ਕੁ ਹਫ਼ਤੇ ਪਹਿਲਾਂ ਤੁਸੀਂ ਸਰੀ 'ਚ ਨਾਟਕ ਖੇਡਿਆ ਦੋ ਰੋਟੀਆਂ, ਉਸ ਨਾਟਕ ਬਾਰੇ ਆਪਾਂ ਕਦੇ ਵੱਖਰੇ ਤੌਰ ਤੇ ਗੱਲਬਾਤ ਕਰਾਂਗੇ।
ਜੀ,
ਉਹ ਨਾਟਕ ਵੀ ਬਹੁਤ ਚਰਚਾ ਚਰਚਿਤ ਹੋਇਆ ਹੁਣ ਤੱਕ।
ਜ਼ਰੂਰ ਜੀ।
ਪਰ ਜਿਹੜਾ ਇਹ ਨਾਟਕ ਤੁਸੀਂ ਇੱਥੇ ਹੁਣ ਖੇਡ ਰਹੇ ਹੋ, ਇਹ ਕੌਣ ਕਰਵਾ ਰਿਹਾ?
ਜੀ। ਇਹ ਨਾਟਕ ਜੀ ਤਰਕਸ਼ੀਲ ਸੁਸਾਇਟੀ ਆਫ ਕੈਨੇਡਾ ਦੀ ਜਿਹੜੀ Calgary ਦੀ ਇਕਾਈ ਹੈ ਉਹਦੇ ਵੱਲੋਂ ਇਹ ਪ੍ਰੋਗਰਾਮ ਹੋ ਰਿਹਾ, ਨਾਟਕ ਮੇਲਾ ਹੋ ਰਿਹਾ ਸੋਲਾਂ ਅਗਸਤ ਨੂੰ, ਜਿਹੜਾ ਚੈਸਟੀਮੇਰ ਦੇ ਰੀਕ੍ਰੀਏਸ਼ਨ ਸੈਂਟਰ ਦੇ ਵਿੱਚ ਹੈਗਾ।
ਜੀ। ਹੂੰ ਹੂੰ ਜੀ। ਹੂੰ ਹੂੰ
ਤਰਕਸ਼ੀਲ ਸੁਸਾਇਟੀ ਪਿਛਲੇ ਲੰਬੇ ਸਮੇਂ ਤੋਂ ਹਿੰਦੁਸਤਾਨ ਦੇ ਵਿੱਚ ਤਾਂ ਕੰਮ ਕਰ ਰਹੀ ਹੈ, ਇੰਡੀਆ ਦੇ ਵਿੱਚ, ਪਰ ਉੱਨੀ ਸੌ ਪਚਾਨਵੇਂ ਛਿਆਨਵੇਂ ਤੋਂ ਇੱਥੇ ਵੀ ਜਿਹੜੇ ਅਲੱਗ-ਅਲੱਗ ਯੂਨਿਟਸ ਦੇ ਵਿੱਚ, ਯਾਨੀ ਕਿ ਸਰੀ ਦੇ ਵਿੱਚ ਵੀ, ਟੋਰਾਂਟੋ ਦੇ ਵਿੱਚ ਵੀ, Calgary ਦੇ ਵਿੱਚ ਵੀ ਤੇ ਹੋਰ ਵੀ ਕਈ ਸ਼ਹਿਰਾਂ ਦੇ ਵਿੱਚ, ਐਬਸਫੋਰਡ ਦੇ ਵਿੱਚ ਵੀ ਇਹ ਕਰ ਰਹੀ ਹੈ।
ਜੀ। ਜੀ।
ਤੇ ਹਰ ਸਾਲ ਇੱਕ ਪ੍ਰੋਗਰਾਮ ਇਹਨਾਂ ਦਾ ਤਰਕਸ਼ੀਲ ਸੁਸਾਇਟੀ ਵੱਲੋਂ ਹੁੰਦਾ ਹੈ, ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਪਹਿਲਾਂ ਸਭ ਤੋਂ ਪਹਿਲਾਂ ਮੈਂ ਆ ਕੇ ਕੀਤਾ, ਤੋਂ ਪਹਿਲਾਂ ਵੀ ਹੁੰਦਾ ਰਿਹਾ, ਤੇ ਪਿਛਲੇ ਸਾਲ ਕੁਝ ਪ੍ਰੋਬਲਮਸ ਆ ਗਈਆਂ ਮੇਰੀਆਂ ਖੁਦ ਦੀਆਂ ਆਉਣ ਦੀਆਂ, ਸੋ ਉਹ ਪ੍ਰੋਗਰਾਮ ਦੋ ਹਜ਼ਾਰ ਚੌਵੀ ਚ ਨਹੀਂ ਹੋ ਸਕਿਆ।
ਹੂੰ ਹੂੰ ਜੀ। ਹੂੰ ਹੂੰ ਅੱਛਾ ਜੀ।
ਐਤਕੀ ਦੋ ਹਜ਼ਾਰ ਪੱਚੀ ਦੇ ਵਿੱਚ ਤਰਕਸ਼ੀਲ ਸੁਸਾਇਟੀ ਵੱਲੋਂ ਇਹ ਨਾਟਕ ਪ੍ਰੋਗਰਾਮ ਵੀ ਹੈ।
ਹੂੰ
ਹੋਰ ਵੀ ਬਹੁਤ ਸਾਰਾ ਸਮਾਗਮ ਦੇ ਵਿੱਚ ਬਹੁਤ ਕੁਝ ਹੈ।
ਜੀ।
ਤਰਕਸ਼ੀਲ ਸੁਸਾਇਟੀ ਦੀ ਆਪ ਦੀ ਇੱਕ ਜਿਹੜੀ ਸਮਝ ਹੈਗੀ ਹੈ, ਉਹਦੇ ਮੁਤਾਬਿਕ ਪ੍ਰੋਗਰਾਮ ਹੈ।
ਹੂੰ ਜੀ
ਸੋ ਇਹ ਸੋਲਾਂ ਅਗਸਤ ਨੂੰ ਦਿਨ ਸ਼ਨੀਵਾਰ ਸਾਢੇ ਤਿੰਨ ਵਜੇ ਹੋਏਗਾ ਰਿਕ੍ਰੀਏਸ਼ਨ ਸੈਂਟਰ ਚੈਸਟਰਮੀਰ ਦੇ ਵਿੱਚ।
ਜੀ। ਸੋ ਇਹ ਨਾਟਕ ਸੋਲਾਂ ਅਗਸਤ ਨੂੰ ਸ਼ਨੀਚਰਵਾਰ ਨੂੰ ਦੁਪਹਿਰ ਬਾਅਦ ਸਾਢੇ ਤਿੰਨ ਵਜੇ, ਜਿਵੇਂ ਇਹਨਾਂ ਦੱਸਿਆ, ਚੈਸਟਰਮੀਅਰ ਰੀਕ੍ਰੀਏਸ਼ਨ ਸੈਂਟਰ 'ਚ ਹੋਣਾ। ਉਹਦੀ ਬਾਬਤ ਗੱਲ ਕਰਨੀ ਆ ਆਪਾਂ ਕਿ ਉੱਥੇ ਜਿਹੜਾ ਇਹ ਤਰਕਸ਼ੀਲ ਮੇਲਾ ਉੱਥੇ ਕਰਵਾ ਰਹੇ ਆ, ਪਰ ਇਹਨਾਂ ਨਾਲ ਜਿਹੜੀ ਖਾਸ ਗੱਲ ਕਰਨੀ ਆ ਆਪਾਂ, ਜਿਹੜਾ ਨਾਟਕ ਇਹਨਾਂ ਨੇ ਇੱਥੇ ਖੇਡਣਾ ਹੈਗਾ ਉਹਦੀ ਆਪਾਂ ਥੋੜ੍ਹੀ ਬਹੁਤ ਜਾਣਕਾਰੀ ਲੈਂਦੇ ਤਾਂ ਕਿ ਤੁਹਾਨੂੰ ਇਹ ਪਤਾ ਲੱਗ ਸਕੇ ਕਿ ਉੱਥੇ ਕਿਸ ਤਰ੍ਹਾਂ ਦਾ ਨਾਟਕ ਤੇ ਕਿਸ ਮੁੱਦੇ ਤੇ ਜਾਂ ਕਿਸ ਕਿਸ ਮਕਸਦ ਨਾਲ ਉਹ ਨਾਟਕ ਜਿਹੜਾ ਉਹ ਦਰਸ਼ਕਾਂ ਤੱਕ ਇਹਨਾਂ ਨੇ ਖੇਡਣਾ, ਔਰ ਕਾਫੀ ਦਿਨਾਂ ਦੀ ਰਿਹਰਸਲ ਚੱਲ ਰਹੀ ਆ। ਸੋ ਇਹ ਜਿਹੜਾ ਨਾਟਕ ਤੁਸੀਂ ਐਤਕੀ ਕਰ ਐਤਕੀ ਤੁਸੀਂ ਦਿਖਾ ਰਹੇ ਹੋ, ਉਹਦਾ ਕੀ ਨਾਂ ਤੇ ਉਹਦਾ ਕੀ ਕਿਸ ਤਰ੍ਹਾਂ ਕਿਹਦਾ ਲਿਖਿਆ ਹੋਇਆ ਜਾਂ ਕਿਸ ਤਰ੍ਹਾਂ ਦਾ ਹੈ?
ਜੀ ਜੀ ਬਰਾੜ ਸਾਹਿਬ, ਇਹ ਨਾਟਕ ਦਾ ਨਾਮ ਹੈਗਾ ਛਿਪਣ ਤੋਂ ਪਹਿਲਾਂ।
ਜੀ।
ਦਵਿੰਦਰ ਦਮਨ ਹੋਣਾ ਦਾ ਬਹੁਤ ਹੀ ਮਤਲਬ ਸੰਸਾਰ ਪ੍ਰਸਿੱਧ ਨਾਟਕ ਹੈ ਔਰ ਭਗਤ ਸਿੰਘ ਦੇ ਨਾਲ ਸੰਬੰਧਿਤ ਮੈਨੂੰ ਲੱਗਦਾ ਕਿ ਇਹਦੇ ਉੱਤੇ ਸ਼ਾਹਕਾਰ ਰਚਨਾ ਕੋਈ ਹੋਰ ਹੈ ਨਹੀਂ ਗੀ ਨਾਟਕ ਦੇ ਲੈਵਲ ਤੇ, ਇਹ ਮੈਂ ਸਮਝਦਾ ਵਾਂ।
ਜੀ। ਵਾਹ, ਅੱਛਾ ਜੀ।
ਭਗਤ ਸਿੰਘ ਦਾ ਜਦੋਂ ਫਾਂਸੀ ਦੇ ਉਹਨਾਂ ਦਾ ਹੁਕਮ ਹੋ ਜਾਂਦਾ ਹੈ ਤੇ ਉਹ ਮਤਲਬ ਕਾਲ ਕੋਠੜੀ ਦੇ ਵਿੱਚ ਨੇ,
ਹੂੰ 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 ਹੂੰ
ਪਤਾ ਹੋਏਗਾ ਦਰਸ਼ਕ ਆਲਮੋਸਟ ਮੈਨੂੰ ਲੱਗਦਾ ਜਾਣਦੇ ਆ ਕਿ ਐਕਚੁਅਲੀ ਭਗਤ ਸਿੰਘ ਦੀ ਫਾਂਸੀ ਦਾ ਟਾਈਮ ਜਿਹੜਾ ਸੀਗਾ ਉਹ ਦਿਨ ਜਿਹੜਾ ਸੀਗਾ ਉਹ ਚੌਵੀ ਮਾਰਚ ਉੱਨੀ ਸੌ ਇਕੱਤੀ ਸੀਗਾ, ਤੇਈ ਮਾਰਚ ਉੱਨੀ ਸੌ ਇਕੱਤੀ ਨਹੀਂ ਸੀਗਾ।
ਹੂੰ ਹੂੰ ਅੱਛਾ। ਹੂੰ ਹੂੰ
ਬਟ ਜਦੋਂ ਲੋਕਾਂ ਦਾ ਇੰਨਾ ਜ਼ਿਆਦਾ ਪ੍ਰੈਸ਼ਰ ਪੈ ਗਿਆ ਵੀ ਭਗਤ ਸਿੰਘ ਉਹਨਾਂ ਦੀ ਫਾਂਸੀ ਟਲਣੀ ਚਾਹੀਦੀ ਹੈ, ਲੋਕਾਂ ਨੇ ਜੇਲ੍ਹ ਘੇਰ ਲਈ, ਤਾਂ ਫਿਰ ਅੰਗਰੇਜ਼ ਹਕੂਮਤ ਨੂੰ ਆਪਣਾ ਹੀ ਬਣਾਇਆ ਹੋਇਆ ਰੂਲ ਤੋੜਨਾ ਪਿਆ ਸੀ।
ਹੂੰ ਹੂੰ ਜੀ।
ਔਰ ਇਹ ਮੇਰੀ ਜਾਣਕਾਰੀ ਮੁਤਾਬਿਕ ਤਾਂ ਇਹ ਦੁਨੀਆ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਨਹੀਂ ਕਦੇ ਵੀ ਹੋਇਆ ਕਿ ਕਿਸੇ ਨੂੰ ਫਾਂਸੀ ਜਿਹੜੀ ਹੈਗੀ ਆ ਉਹ ਰਾਤ ਦੇ ਹਨੇਰੇ 'ਚ ਦਿੱਤੀ ਗਈ ਹੋਵੇ। ਫਾਂਸੀ ਹਮੇਸ਼ਾ ਮਾਰਨਿੰਗ ਟਾਈਮ, ਦਿਨ ਚੜ੍ਹਦੇ ਨਾਲ ਹੁੰਦੀ ਹੈ।
ਜੀ।
ਤੋਂ ਫਿਰ ਉਹਨਾਂ ਨੇ ਉਹ ਬਦਲ ਕੇ ਸਾਰਾ ਕੁਝ ਤੇ ਤੇਈ ਮਾਰਚ ਨੂੰ ਰਾਤ ਨੂੰ ਮਤਲਬ ਸ਼ਾਮ ਨੂੰ ਜਿਹੜੀ ਆ ਭਗਤ ਸਿੰਘ ਰਾਜਗੁਰੂ ਸੁਖਦੇਵ ਨੂੰ ਫਾਂਸੀ ਦੇ ਦਿੱਤੀ। ਹੁਣ ਜਿਹੜਾ ਨਾਟਕ ਹੈਗਾ ਉਹ ਨਾਟਕ ਭਗਤ ਸਿੰਘ ਦਾ ਜਿਹੜਾ ਆਖਰੀ ਪਲ ਹੈਗੇ ਆ।
ਹੂੰ ਹੂੰ
ਵੈਸੇ ਤਾਂ ਇੱਕ ਬਹੁਤ ਖੂਬਸੂਰਤ ਜਿਹੜਾ ਨਾਟਕ ਦੀ ਖੂਬਸੂਰਤੀ ਇਹ ਹੈ ਕਿ ਨਾਟਕ ਦਾ ਨਾਂ ਹੀ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦਾ ਹੈ, ਛਿਪਣ ਤੋਂ ਪਹਿਲਾਂ।
ਹੂੰ ਜੀ। ਹੂੰ ਹੂੰ
ਯਾਨੀ ਕਿ ਭਗਤ ਸਿੰਘ ਛਿਪਦਾ ਕੀ ਹੈ? ਸੂਰਜ ਛਿਪਦਾ ਨਾ।
ਜੀ।
ਸੂਰਜ ਕਦੇ ਵੀ ਖਤਮ ਨਹੀਂ ਹੁੰਦਾ, ਉਹ ਉਹਦੀ ਹੋਂਦ ਹੁੰਦੀ ਹੈ, ਉਹ ਛਿਪਦਾ ਹੀ ਹੈ ਮਤਲਬ ਨਾ, ਤੇ ਕਦੇ ਉਹ ਕਿਸੇ ਵੀ ਮੁਲਕ ਦੇ ਵਿੱਚ ਹੈਗਾ ਵਾ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਇੱਕ ਗੱਲ ਇਹ ਇਹ ਇੱਕ ਮੇਰੀ ਇੰਟਰਪ੍ਰੀਟੇਸ਼ਨ ਹੈਗੀ ਹੈ ਕਿ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਵੀ ਇਹੀ ਕਿਹਾ ਜਾਂਦਾ ਸੀ ਕਿ ਸੂਰਜ ਨਹੀਂ ਛਿਪਦਾ, ਪਰ ਉਹਨਾਂ ਦਾ ਸੂਰਜ ਹੋਰ ਸੀਗਾ, ਸਾਡਾ ਸੂਰਜ ਹੋਰ ਹੈ।
ਹੂੰ ਜੀ ਜੀ ਬਿਲਕੁਲ ਪਤਾ
ਜਿਹੜਾ ਭਗਤ ਸਿੰਘ ਸੂਰਜ ਹੈ ਉਹ ਉਹ ਮਤਲਬ ਇੱਕ ਮਨੁੱਖ ਨਹੀਂ ਹੈਗਾ, ਉਹ ਮਹਿਜ ਹੱਡ ਮਾਸ ਦਾ ਪੁਤਲਾ ਨਹੀਂ ਹੈਗਾ, ਉਹ ਇੱਕ ਵਿਚਾਰ ਹੈ ਜਿਹੜਾ ਕਦੇ ਵੀ ਖਤਮ ਨਹੀਂ ਹੁੰਦਾ।
ਜੀ। ਹੂੰ
ਤੇ ਉਹ ਉਹ ਇੱਕ ਸੂਰਜ ਹੈ ਜਿਹੜਾ ਕਦੇ ਵੀ ਛਿਪੇਗਾ ਨਹੀਂ, ਉਹ ਡੁੱਬੇਗਾ ਨਹੀਂ, ਉਹ ਕਿਤੇ ਨਾ ਕਿਤੇ ਉਹਦਾ ਚੜ੍ਹਿਆ ਹੀ ਰਹੇਗਾ ਤੇ ਉਹਦੇ ਭਗਤ ਸਿੰਘ ਦੇ ਵਿਚਾਰ ਕਦੇ ਨਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਲੋਕਾਂ ਤੱਕ ਆਉਂਦੇ ਰਹਿਣਗੇ।
ਹੂੰ
ਸੋ ਜਦੋਂ ਉਹ ਮਤਲਬ ਉਸ ਪੁਆਇੰਟ ਤੇ ਉੱਥੇ ਲਾਸਟ ਦੇ ਵਿੱਚ ਗੱਲ ਕਰਦਾ ਹੈ, ਕਿਤਾਬ ਪੜ੍ਹਦਾ ਹੈ, ਕਿਤਾਬ ਦਾ ਵਰਕਾ ਮੋੜਦਾ ਹੈ, ਔਰ ਇਹਦੇ ਵਿੱਚ ਇੱਕ ਬਹੁਤ ਖੂਬਸੂਰਤ ਗੱਲ ਨਾਟਕ ਦੇ ਵਿੱਚ ਇੱਕ ਇਹ ਮਤਲਬ ਲਿਆਂਦੀ ਹੈ ਕਿ ਜਦੋਂ ਉਹ ਉਹ ਇਹ ਉਹ ਵਕਤ ਸੀ ਜਦੋਂ ਭਗਤ ਸਿੰਘ ਦੇ ਸਮੇਂ ਦੇ ਵਿੱਚ ਜਾਂ ਉਹਨਾਂ ਦਿਨਾਂ ਦੇ ਵਿੱਚ ਕਿ ਦਲਿਤਾਂ ਨੂੰ ਬਹੁਤ ਹੇਟ ਕੀਤੀ ਜਾਂਦੀ ਸੀ, ਹੈ ਨਾ।
ਹੂੰ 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 ਜੀ
ਔਰ ਭਗਤ ਸਿੰਘ ਜਿਸ ਪਰਿਵਾਰ ਦੇ ਵਿੱਚੋਂ ਸੀਗਾ ਉਹ ਦਲਿਤ ਪਰਿਵਾਰ ਤਾਂ ਨਹੀਂ ਸੀਗਾ, ਪਰ ਉਹਨੇ ਇਹਨਾਂ ਮਿੱਥਾਂ ਨੂੰ ਤੋੜ ਕੇ ਔਰ ਜੇਲ੍ਹ ਦੇ ਵਿੱਚ ਭੰਗੀ ਨਾਲ ਜਿਹੜੀ ਉਹਦੀ ਨੇੜਤਾ ਹੋਈ ਹੈ ਔਰ ਜਿਹੜੇ ਉਸ ਰਾਹੀਂ ਉਹਨਾਂ ਦੇ ਵਿਚਾਰ ਸਾਹਮਣੇ ਆਏ, ਭਗਤ ਸਿੰਘ ਦੀ ਜਿਹੜੀ ਪਰਸਨੈਲਿਟੀ ਉੱਭਰ ਕੇ ਆਈ ਆ ਉਹ ਮਾਰਵਲੈਸ ਆ।
ਹੂੰ ਹੂੰ ਜੀ ਬਿਲਕੁਲ। ਹੂੰ ਹੂੰ
ਉਹਦੇ ਵਰਗੀ ਮੈਨੂੰ ਲੱਗਦਾ ਕਿ ਉਸ ਇੰਨੇ ਵਧੀਆ ਢੰਗ ਨਾਲ ਹੋਰ ਕਿਸੇ ਵਿਧਾ ਰਾਹੀਂ ਜਾਂ ਕਿਸੇ ਹੋਰ ਸਾਹਿਤ ਦੀ ਵਿਧਾ ਰਾਹੀਂ ਨਹੀਂ ਦਿਖਾਇਆ ਜਾ ਸਕਦਾ ਸੀਗਾ, ਪ੍ਰੈਕਟੀਕਲੀ ਦਿਖਾਇਆ।
ਮਤਲਬ ਪ੍ਰੈਕਟੀਕਲੀ ਉਹਨਾਂ ਨੇ ਦਿਖਾਇਆ ਸਾਰਾ ਕੁਝ ਉੱਥੇ। ਹੂੰ
ਔਰ ਇੱਕ ਦੂਜੀ ਗੱਲ ਬਰਾੜ ਸਾਹਿਬ ਹੋਰ ਜਿਹੜੀ ਕਿ ਭਗਤ ਸਿੰਘ ਦੇ ਬਾਰੇ ਮੈਨੂੰ ਲੱਗਦਾ, ਮੈਂ ਇਹਨੂੰ ਬੜੀ ਬੇਬਾਕੀ ਨਾਲ ਕਹਾਂਗਾ ਕਿ ਮਿੱਥ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਗਤ ਸਿੰਘ ਨੇ ਆਖਰੀ ਸਮੇਂ ਦੇ ਵਿੱਚ ਮੰਨ ਲਿਆ ਕਿ ਮੈਂ ਰੱਬ ਨੂੰ, ਆਸਤਿਕ ਹੋ ਗਿਆ, ਉਹਨੇ ਰੱਬ ਨੂੰ ਮੰਨਣਾ ਸ਼ੁਰੂ ਕਰਤਾ।
ਹੂੰ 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 ਹੂੰ
ਬਿਲਕੁਲ ਨਹੀਂ, ਉਹਨਾਂ ਨੇ ਆਪਦੀ ਕਿਤਾਬ ਲਿਖੀ ਹੈ ਮੈਂ ਨਾਸਤਿਕ ਕਿਉਂ ਆ, ਇਸੇ ਪੁਆਇੰਟ ਆਫ ਵਿਊ ਕਰਕੇ ਲਿਖਿਆ, ਇਸੇ ਕਰਕੇ ਲਿਖੀ ਸੀਗੀ ਕਿ ਮੇਰੇ ਬਾਰੇ ਇਹ ਮਿੱਥ ਫੈਲਾਈ ਜਾ ਸਕਦੀ ਹੈ।
ਜੀ। ਹੂੰ ਜੀ।
ਔਰ ਇਸ ਨਾਟਕ ਰਾਹੀਂ ਭਗਤ ਸਿੰਘ ਨੇ ਆਪਣੇ ਆਪ ਦੇ ਵਿੱਚੋਂ ਉਹਦਾ ਇਹ ਬਹੁਤ ਸਾਰੀਆਂ ਚੀਜ਼ਾਂ ਭਗਤ ਸਿੰਘ ਨੇ ਜਿਹੜੀਆਂ ਖੁਦ ਕਹੀਆਂ, ਉਹਨਾਂ ਦੇ ਡਾਕੂਮੈਂਟਸ ਦੇ ਲੈਵਲ ਤੇ ਕਿਤੇ ਨਾ ਕਿਤੋਂ ਆਈਆਂ, ਉਹ ਉਹਦੇ ਵਿੱਚ ਕੋਟ ਨੇ।
ਹੂੰ ਹੂੰ ਹੂੰ
ਭਗਤ ਸਿੰਘ ਉਹੀ ਗੱਲ ਕਰ ਰਿਹਾ ਜਿਹੜੀਆਂ ਉਹਨੇ, ਭਗਤ ਸਿੰਘ ਦੇ ਡਾਇਲੌਗਸ ਉਹੀ ਨੇ ਜਿਹੜੇ ਬਹੁਤ ਸਾਰੇ ਉਹਨਾਂ ਨੇ ਆਪ ਕਹੇ ਆ, ਜਾਂ ਤਾਂ ਲਿਖੇ ਆ ਜਾਂ ਕਿਸੇ ਨੂੰ ਕਹੇ ਆ, ਡਾਕੂਮੈਂਟਡ ਰੂਪ ਦੇ ਵਿੱਚ ਹੈਗੇ।
ਜੀ।
ਉਹ ਐਵੇਂ ਨਹੀਂ ਹੈਗਾ ਵੀ ਹਵਾ ਛੱਡੀ ਜਾਓ ਜੋ ਫਲਾਣਾ ਉਹ ਤੋਂ ਬਾਅਦ ਮੰਨ ਗਿਆ ਸੀ, ਜੋ ਤੋਂ ਬਾਅਦ ਮੰਨ ਗਿਆ ਸੀਗਾ।
ਹੂੰ ਹੂੰ
ਲੌਜੀਕਲੀ ਨਹੀਂ, ਲੌਜੀਕਲੀ ਗੱਲ ਕਰੋਗੇ ਤਾਂ ਉਹਦਾ ਕੋਈ ਵੀ ਐਵੀਡੈਂਸ ਨਹੀਂ ਹੈਗਾ ਕਿ ਉਹ ਐਂ ਹੋ ਗਿਆ ਸੀ। ਪਰ ਸਾਰੀਆਂ ਗੱਲਾਂ ਦੇ ਦੇ ਵਿੱਚ ਉਹ ਇੱਕ ਭਗਤ ਸਿੰਘ ਦਾ ਸਮੁੱਚੀ ਵਿਚਾਰਧਾਰਾ ਜਿਹੜੀ ਹੈਗੀ ਆ, ਮਾਂ ਨਾਲ ਉਹਨਾਂ ਦੀ ਕਿਵੇਂ ਅਟੈਚਮੈਂਟ ਹੈਗੀ ਆ, ਮਾਂ ਉਹਨਾਂ ਨੂੰ ਜਦੋਂ ਮਿਲਣ ਜਾਂਦੀ ਹੈ ਉਹ ਕੀ ਸੋਚਦੇ ਹੈ, ਭਿੱਟਣ ਬਾਰੇ ਕੀ ਸੋਚਦੇ ਆ ਉਹ, ਉਹਦੀ ਉਹਨਾਂ ਦੇ ਸਮਾਜ ਦਾ ਕੀ ਮਤਲਬ ਹੈ, ਇਨਕਲਾਬ ਦਾ ਕੀ ਮਤਲਬ ਹੈ, ਉਹ ਫਾਂਸੀ ਕਿਉਂ ਚੜ੍ਹ ਰਹੇ ਆ।
ਹੂੰ ਹੂੰ ਹੂੰ
ਐਵੇਂ ਥੋੜਾ ਹੁੰਦਾ ਸਾਰੀਆਂ ਗੱਲਾਂ ਕਹੀਆਂ ਜਾ ਸਕਦੀਆਂ। ਸਾਢੇ ਤੇਈ ਸਾਲ ਦੀ ਉਮਰ ਦੇ ਵਿੱਚ ਕਿਹਦਾ ਜੀ ਕਰਦਾ ਹੈ ਮਤਲਬ ਮਰਨ ਨੂੰ।
ਬਿਲਕੁਲ। ਹੂੰ
ਮੈਂ ਨਹੀਂ ਕਹਿੰਦਾ ਵੀ ਦੁਨੀਆ ਦੇ ਵਿੱਚ ਨਹੀਂ ਮਰੇ ਆ, ਬਹੁਤ ਸਾਰਾ ਇਤਿਹਾਸ ਬਹੁਤ ਤਕੜਾ, ਪੰਜਾਬੀਆਂ ਦਾ ਇਤਿਹਾਸ ਬਹੁਤ ਮਤਲਬ ਵੱਡਾ ਇਤਿਹਾਸ ਹੈ ਜਿਹਦੇ ਵਿੱਚ ਕੁਰਬਾਨੀਆਂ ਦਿੱਤੀਆਂ, ਬਟ ਭਗਤ ਸਿੰਘ ਦੀ ਕੁਰਬਾਨੀ ਵੀ ਆਪਣੇ ਆਪ ਦੇ ਵਿੱਚ ਇੱਕ ਮਤਲਬ ਮਿਸਾਲ ਹੈ ਜਿਹੜੀ ਮੈਨੂੰ ਲੱਗਦਾ ਕਿ ਸਾਡੇ ਪੰਜਾਬੀਆਂ ਦਾ ਉਹ ਵਿਰਸਾ ਹੋਣਾ ਚਾਹੀਦਾ ਹੈ।
ਹੂੰ ਹੂੰ ਹੂੰ
ਇਹਦੇ ਵਿੱਚ ਇਹਨੂੰ ਇਸ ਤਰ੍ਹਾਂ ਦੇਖਿਆ ਜਾਵੇ ਵੀ ਉਹ ਨਾਸਤਿਕ ਸੀ ਜਾਂ ਆਸਤਿਕ ਸੀ, ਇਸ ਪੁਆਇੰਟ ਆਫ ਵਿਊ ਤੇ ਕਰਕੇ ਤੁਸੀਂ ਉਹਦੀ ਉਹਨੂੰ ਉਹਨੂੰ ਛੋਟਾ ਕਰ ਰਹੇ ਹੋ ਤੁਸੀਂ।
ਜਾਂ ਕਿਸੇ ਧਰਮ ਨਾਲ ਜੋੜਿਆ ਜਾਵੇ ਉਹਨੂੰ ਕਿਸੇ,
ਜਰਮ ਧਰਮ ਨਾਲ ਜੋੜਿਆ ਜਾਵੇ ਤਾਂ ਤੁਸੀਂ ਭਗਤ ਸਿੰਘ ਨੂੰ ਹੀ ਛੋਟਾ ਕਰ ਰਹੇ ਹੋ ਔਰ ਪੰਜਾਬੀਅਤ ਨੂੰ ਛੋਟਾ ਕਰ ਰਹੇ ਹੋ ਤੁਸੀਂ।
ਕਿਉਂਕਿ ਉਹਨਾਂ ਦੀ ਕਈ ਵਾਰੀ ਫੋਟੋ ਆਉਂਦੀ ਆ ਵੀ ਉਹ ਪੱਗ ਬੰਨੀ ਦਿਖਾਉਂਦੇ ਆ, ਕਿਤੇ ਉਹਦੀ ਟੋਪੀ ਲਈ ਦਿਖਾਉਂਦੇ ਆ, ਕਿਤੇ ਉਹਦੇ ਵਾਲ ਮੁੰਨੇ, ਕਦੇ ਕੁਛ, ਮਤਲਬ ਇਹਨਾਂ ਗੱਲਾਂ ਨਾਲ ਕੋਈ ਤਾਲੁਕ ਨਹੀਂ।
ਜੀ, ਕੁਛ ਕੋਈ ਤਾਲੁਕ ਨਹੀਂ ਹੈ।
ਉਹ ਇੱਕ ਉਹਨੇ ਸ਼ਹੀਦੀ ਪ੍ਰਾਪਤ ਕੀਤੀ ਦੇਸ਼ ਨੂੰ ਆਜ਼ਾਦ ਕਰਾਉਣਾ।
ਬਿਲਕੁਲ
ਸਭ ਤੋਂ ਵੱਡੀ ਗੱਲ, ਮੁੱਖ ਉਹ ਗੱਲ ਹੈ ਵੀ ਸਾਡਾ ਉਹ ਮਹਾਨ ਸ਼ਹੀਦ ਹੈ ਜਿਹਨੇ ਮਤਲਬ ਜਵਾਨੀ ਦੀ ਉਮਰ ਦੇ ਵਿੱਚ ਆਪਣੇ ਆਪ ਨੂੰ ਕੁਰਬਾਨ ਕਰਤਾ।
ਜੀ,
ਉਹਦੀ ਏਡੀ ਲਾਸਾਨੀ ਕੁਰਬਾਨੀ ਨੂੰ ਅਸੀਂ ਹੋਰ ਪਾਸੇ ਜਾ ਕੇ ਉਹਨੂੰ ਉਹਨੂੰ ਡਿਲੂਟ ਕਰਨ ਦੀ ਕੋਸ਼ਿਸ਼ ਕਰਦੇ,
ਬਿਲਕੁਲ ਬਰਾੜ ਜੀ। ਬਰਾੜ ਸਾਹਿਬ, ਉਹਦਾ ਮੈਨੂੰ ਲੱਗਦਾ ਕਿ ਸਿਰ ਦੇ ਉੱਤੇ ਕੀ ਰੱਖਿਆ ਇਹ ਦੇਖਣ ਦੀ ਲੋੜ ਨਹੀਂ ਹੈ, ਸਿਰ ਦੇ ਵਿੱਚ ਕੀ ਹੈ ਇਹ ਪੁਆਇੰਟ ਨੋਟ ਕਰਨ, ਇਹ ਦੇਖਣ ਦੀ ਲੋੜ ਹੈ ਕਿ ਉਸ ਉਹਦੇ ਅੰਦਰ ਕੀ ਹੈ, ਉਹ ਸੋਚਦਾ ਕੀ ਹੈ, ਉਹਦੀ ਵਿਚਾਰਧਾਰਾ ਕੀ ਹੈ, ਉਹ ਕਿਉਂ ਮਤਲਬ ਖੁਦ ਰੂਪ ਦੇ ਵਿੱਚ ਉਹਨਾਂ ਨੂੰ ਪਤਾ ਸੀਗਾ ਮਰਨ ਤੋਂ, ਮਤਲਬ ਜਦੋਂ ਉਹਨਾਂ ਨੇ ਬੰਬ ਸੁੱਟਣ ਦਾ ਫੈਸਲਾ ਲਿਆ ਅਸੈਂਬਲੀ ਦੇ ਵਿੱਚ, ਤਾਂ ਉਹਨਾਂ ਨੂੰ ਪਤਾ ਸੀਗਾ ਕਿ ਉਹ ਮੁੜ ਕੇ ਨਹੀਂ ਆਉਣਾ ਔਰ ਆ ਸਕਦੇ ਸੀ, ਨਿਕਲ ਵੀ ਸਕਦੇ ਸੀ ਬਾਹਰੋਂ, ਸਾਰਾ ਕੁਝ ਹੋ ਸਕਦਾ ਸੀਗਾ।
ਇਹ ਕੋਈ ਮਤਲਬ ਬਸ ਇਹ ਵੇਖਣ ਵਾਲੀ ਗੱਲ ਆ। ਹੂੰ ਹੂੰ ਬਿਲਕੁਲ। ਹੂੰ ਆ ਕੁਝ ਲੋਕ ਇਸ ਤਰ੍ਹਾਂ ਨਿਕਲੇ ਵੀ ਆ ਵਿੱਚੋਂ ਕਰਦੇ ਕਰਾਉਂਦੇ, ਜਿਹੜੇ ਮਾੜਾ ਮੋਟਾ ਨਹੀਂ ਉਹ ਇੱਥੋਂ ਤੱਕ ਉਹ ਪਹੁੰਚ ਸਕੇ, ਸ਼ਹੀਦੀ ਤੱਕ ਨਹੀਂ ਪਹੁੰਚਣ ਦਾ ਉਹਨਾਂ ਦੇ ਮਤਲਬ ਸੀਗਾ ਡਰ ਹੋ ਗਿਆ ਉਹਨਾਂ ਦੇ, ਨਿਕਲ ਗਏ ਵਿੱਚੋਂ।
ਉਹ ਨਾਟਕ ਦੇ ਵਿੱਚ ਅਸੀਂ ਮਤਲਬ ਬਾਖੂਬੀ ਨਿਕਲੇ ਵੀ ਹੈ ਵਿੱਚ, ਹਾਂਜੀ, ਪਹੁੰਚ ਸਕੇ। ਜੀ ਜੀ, ਬਹੁਤ ਕੁਛ ਹੈ ਜੀ, ਇਤਿਹਾਸ ਭਰਿਆ ਪਿਆ ਕੁਰਬਾਨੀਆਂ ਦਾ।
ਹੂੰ
ਚੌਦਾਂ ਚੌਦਾਂ ਮਾਫੀਨਾਮੇ ਦੇ ਕੇ ਨਿਕਲੇ ਆ ਵਿੱਚੋਂ, ਹੈ ਨਾ।
ਬਿਲਕੁਲ, ਹਾਂ
ਤੁਸੀਂ ਕਾਲੇ ਪਾਣੀਆਂ ਦੀ ਸਜ਼ਾ ਤੁਸੀਂ ਜਰ ਨਹੀਂ ਸਕੇ ਤੇ ਤੁਸੀਂ ਮਤਲਬ ਉਹਨੂੰ ਅੱਜ ਦੀਆਂ ਸਰਕਾਰਾਂ ਉਹਨਾਂ ਨੂੰ ਵੱਡਾ ਹੀਰੋ ਪ੍ਰਮੋਟ ਕਰ ਰਹੀਆਂ।
ਬਿਲਕੁਲ। ਹਾਂ ਉਹ ਉਹ ਹਾਂ ਉਹ ਵੀ ਆਪਣੇ ਸਾਹਮਣੇ ਆ।
ਜੀ ਸਰ,
ਸੋ ਇਸ ਕਰਕੇ ਵੀ ਇਹ ਇਹ ਜਿਹੜੀ ਕੁਰਬਾਨੀ ਹੈ ਇਹਨਾਂ ਦੀ, ਇਹਨੂੰ ਆਪਾਂ ਇਹਨੂੰ ਛੁਟਿਆਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਬਲਕਿ ਉਹਨਾਂ ਤੋਂ ਕੁਛ ਜੋ ਕੁਛ ਉਹਨਾਂ ਨੇ ਇੰਨੀ ਛੋਟੀ ਉਮਰ 'ਚ ਜੋ ਸਿੱਖਿਆ ਦਿੱਤੀ ਹੈ ਜਾਂ ਉਹਨਾਂ ਨੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਆਹ ਕੁਛ ਜਿਹੜਾ ਇਹ ਠੀਕ ਹੈ ਤੇ ਆਹ ਕੁਛ ਗਲਤ ਹੈ, ਉਹਨੂੰ ਸਮਝਣ ਦੀ ਲੋੜ ਹੈ।
ਜੀ ਜੀ।
ਸੋ ਇਹ ਨਾਟਕ ਜਿਹੜਾ ਕਿੰਨੇ ਕੁ ਟਾਈਮ ਦਾ ਹੋਊਗਾ?
ਇਹ ਇੱਕ ਲਗਭਗ ਇੱਕ ਘੰਟਾ ਪੰਜ ਮਿੰਟ ਦਾ ਨਾਟਕ ਹੈ ਜੀ, ਘੰਟੇ ਕੁ ਦਾ ਹੀ ਲਗਭਗ।
ਅੱਛਾ, ਉਹ ਘੰਟੇ ਕੁ ਦਾ ਹੀ ਹੈ ਲਗਭਗ। ਇਸ ਤੋਂ ਇਲਾਵਾ ਉੱਥੇ ਹੋਰ ਕੌਣ ਕੌਣ ਕੀ ਹੋਰ ਕੀ ਹੋ ਰਿਹਾ ਉੱਥੇ?
ਹਾਂਜੀ ਜੀ ਬਰਾੜ ਸਾਹਿਬ, ਇਸ ਤੋਂ ਇਲਾਵਾ ਉੱਥੇ ਇੱਕ ਜਿਹੜੀ ਮੈਨੂੰ ਲੱਗਦਾ ਕਿ ਬੱਚਿਆਂ ਦੇ ਲਈ ਵੀ ਇੱਕ ਵਧੀਆ ਚੀਜ਼ ਹੈਗੀ, ਉਹ ਹੈਗਾ ਜਾਦੂ ਦੇ ਟ੍ਰਿਕਸ, ਜਿਹੜਾ ਆਪਣੇ ਗੁਰਪ੍ਰੀਤ ਨੇ ਐਪਸਪੋਰਟ ਤੋਂ ਉਹ ਜਾਦੂ ਦੇ ਟ੍ਰਿਕ ਦੇ ਨਾਲ ਨਾਲ ਉਹ ਜਿਹੜਾ ਇੰਟਰਟੇਨਮੈਂਟ ਕਰਦੇ ਆ, ਉਹ ਬਹੁਤ ਖੂਬਸੂਰਤ ਗੱਲ ਹੈ।
ਅੱਛਾ। ਹੂੰ ਹੂੰ ਹਾਂ, ਪਹਿਲਾਂ ਵੀ ਇੱਕ ਵਾਰੀ ਇੱਥੇ ਦੋ ਦੋ ਵਾਰੀ ਦਿਖਾ ਚੁੱਕੇ ਆ। ਹਾਂਜੀ ਹਾਂ।
ਹਾਂਜੀ, ਤੇ ਉਹ ਸਪੈਸ਼ਲ ਰੂਪ ਦੇ ਵਿੱਚ ਇੱਥੇ ਆ ਰਹੇ ਨੇ।
ਹੂੰ
ਤੇ ਤਰਕਸ਼ੀਲ ਸੁਸਾਇਟੀ ਵੱਲੋਂ ਜਿਵੇਂ ਇੱਥੋਂ ਦੇ ਜਿਹੜੇ ਨੈਸ਼ਨਲ ਸੈਕਟਰੀ ਨੇ ਉਹ ਬੀਰਬਲ ਭਦੌੜ, ਉਹ ਮਤਲਬ Calgary ਤੋਂ ਹੀ ਨੇ, ਤੇ ਉਹਨਾਂ ਦਾ ਵੀ ਇੱਕ ਯੋਗਦਾਨ ਹੋਏਗਾ ਟ੍ਰਿਕਸ ਦੇ ਵਿੱਚ ਵੀ ਤੇ ਗੱਲਬਾਤ ਵੀ ਕਰਨਗੇ।
ਹੂੰ ਜੀ।
ਤੇ ਇੱਕ ਜਿਹੜੇ ਤਰਕਸ਼ੀਲ ਸੁਸਾਇਟੀ ਆਫ ਕੈਨੇਡਾ ਦੇ ਜਿਹੜੇ ਨੈਸ਼ਨਲ ਦੇ ਪ੍ਰੈਜ਼ੀਡੈਂਟ ਨੇ ਬਲਦੇਵ ਰੈਪਾ, ਉਹ ਉਚੇਚੇ ਰੂਪ ਦੇ ਵਿੱਚ ਆ ਰਹੇ ਨੇ ਤੇ ਉਹ ਮੁੱਖ ਬੁਲਾਰੇ ਹੋਣਗੇ।
ਹੂੰ ਜੀ।
ਔਰ ਇਹਦੇ ਨਾਲ ਇੱਕ ਗੱਲ ਹੋਰ ਹੈ ਕਿ ਬੱਚਿਆਂ ਨੇ ਕੁਛ ਗੀਤ ਗਾਉਣੇ ਨੇ ਜਿਹੜੇ ਸੰਤ ਰਾਮ ਉਦਾਸੀ ਦੇ ਗੀਤ ਨੇ।
ਹੂੰ
ਮੇਰੇ ਲਈ ਇਹ ਬਹੁਤ ਜ਼ਿਆਦਾ ਮਤਲਬ ਵਧੀਆ ਗੱਲ ਹੈ ਔਰ ਮੈਨੂੰ ਲੱਗਦਾ ਕਿ ਲੋਕਾਂ ਨੂੰ ਵੀ ਇਹ ਇਹਨਾਂ ਚੀਜ਼ਾਂ ਵੱਲ ਤਵੱਜੋ ਦੇਣੀ ਚਾਹੀਦੀ ਆ।
ਅੱਛਾ ਅੱਛਾ। ਖਾਸ ਤੌਰ ਤੇ ਜਿਹੜੀਆਂ ਬੱਚੀਆਂ ਇੱਥੋਂ ਦੀਆਂ ਜੰਮਪਲ ਹੈ, ਜਿਹੜੀਆਂ ਹੁਣ ਤੱਕ ਪੰਜਾਬੀ ਕਈ ਵਾਰੀ ਔਰ ਪੰਜਾਬੀ ਤੋਂ ਦੂਰ ਹੋ ਰਹੀਆਂ, ਫਿਰ ਉਹ ਉਹਨਾਂ ਨੂੰ ਹੋ ਸਕਦਾ ਸਾਡੇ ਵਿਰਸੇ ਦੀ ਉਨੀ ਨਹੀਂ ਸਮਝ ਜਾਂ ਉਹਨੂੰ ਘਰਾਂ 'ਚ ਨਹੀਂ ਦੱਸਿਆ ਜਾਂਦਾ, ਤੇ ਜੇ ਉਹਨਾਂ ਦੇ ਉਹਨਾਂ ਦੇ ਮੂੰਹੋਂ ਇਹੋ ਜਿਹੇ ਕੁਛ ਆਪਾਂ ਗੀਤ ਸੁਣਦੇ ਹਾਂ ਤਾਂ ਉਹ ਵੀ ਇੱਕ ਬਹੁਤ ਅਚੰਭੇ ਵਾਲੀ ਗੱਲ ਹੈ, ਹੈਰਾਨੀ ਵਾਲੀ ਗੱਲ ਹੈ, ਵਧੀਆ ਗੱਲ ਹੈ।
ਜੀ ਜੀ ਸਮਝ ਜੀ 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 ਬਿਲਕੁਲ।
ਸੋ ਇਹ ਸਾਰਾ ਪ੍ਰੋਗਰਾਮ ਜਿਹੜਾ ਉਹ ਲਗਭਗ ਤਿੰਨ ਘੰਟੇ ਦਾ ਹੋਊਗਾ, ਤਿੰਨ ਘੰਟੇ ਦਾ।
ਤਿੰਨ ਘੰਟੇ ਦਾ,
ਸੋ ਇਹ ਤੁਹਾਨੂੰ ਪ੍ਰੋਗਰਾਮ, ਕਿਉਂਕਿ ਇਹਨਾਂ ਨੂੰ ਚੈਸਟਮੇਰ ਕਰਨਾ ਪਿਆ ਸੁਸਾਇਟੀ ਨੂੰ, ਇੱਥੇ ਕੋਈ ਲੋਕਲ ਪ੍ਰਬੰਧ ਨਹੀਂ ਹੋ ਸਕਿਆ। ਸੋ ਤੁਹਾਡੇ ਜਾਣ ਆਉਣ ਦਾ ਤਾਂ ਮੇਰੇ ਖਿਆਲ 'ਚ ਉੱਥੇ ਤੁਹਾਨੂੰ ਆਪਣਾ ਪ੍ਰਬੰਧ ਕਰਨਾ ਪੈਣਾ, ਤੇ ਸਾਰੇ ਹੀ ਦਰਸ਼ਕ ਜਿਹੜੇ ਸਾਡੇ ਨੇੜੇ ਤੇੜੇ ਦੇ Calgary ਦੇ ਆਲੇ ਦੁਆਲੇ ਜਿਹੜੇ ਸਾਡੇ ਹੋਰ ਛੋਟੇ ਕਸਬੇ ਆ, ਉੱਥੇ ਵੀ ਜਿੱਥੇ ਵੀ ਸਾਡੇ ਇਸ ਭਾਸ਼ਾ ਨੂੰ ਸਮਝਣ ਵਾਲੇ ਜਿੰਨੇ ਵੀ ਲੋਕ ਰਹਿੰਦੇ ਆ ਸੰਬੰਧਿਤ, ਉਹਨਾਂ ਸਾਰਿਆਂ ਨੂੰ ਬੇਨਤੀ ਕਿ ਉੱਥੇ ਪਹੁੰਚੋ।
ਬਿਲਕੁਲ ਹਾਂਜੀ।
ਔਰ ਉੱਥੇ ਬਹੁਤ ਹੀ ਜਿਹੜੀ ਇੱਕ ਤਰ੍ਹਾਂ ਨਾਲ ਨਾ ਉਹ ਟੋਕਨ ਜਿਹਾ ਰੱਖਿਆ ਹੋਇਆ ਇਹਨਾਂ ਨੇ ਪੰਜ ਡਾਲਰ ਦਾ।
ਪੰਜ ਡਾਲਰ, ਉਹ ਵੀ ਸਿਰਫ ਇਸ ਕਰਕੇ ਬਰਾੜ ਸਾਹਿਬ ਵੀ ਪਤਾ ਲੱਗ ਜਾਏ ਕਿ ਕਿੰਨੇ ਕੁ ਲੋਕਾਂ ਦਾ।
ਹਾਂ ਹਾਂ ਬਿਲਕੁਲ, ਹਾਂ ਜੀ। ਤਾਂ ਉਹ ਪੰਜ ਡਾਲਰ ਨਾਲ ਇਹ ਹੁੰਦਾ ਵੀ ਗਿਣਤੀ ਮਿਣਤੀ ਹੋ ਜਾਵੇ ਵੀ ਕਿੰਨੇ ਕੁ ਲੋਕ ਹੈ ਉੱਥੋਂ ਦੀ।
ਜੀ
ਉਹ ਤੁਸੀਂ ਦੇਖੀ ਹੋਣੀ ਉੱਥੇ ਕਿੰਨੇ ਕੁ ਲੋਕ ਬੈਠ ਸਕਦੇ, ਕੋਈ ਹੈ ਉੱਥੇ?
ਉਹਦੇ ਚ ਹਾਂਜੀ ਹਾਂਜੀ ਸਾਢੇ ਚਾਰ ਸੌ ਦੀ ਕਪੈਸਿਟੀ ਆ।
ਸਾਢੇ ਚਾਰ ਸੌ ਦੀ ਕਪੈਸਿਟੀ, ਫਿਰ ਤਾਂ ਕਾਫੀ ਕਪੈਸਿਟੀ ਹੈ।
ਹਾਂਜੀ ਹਾਂਜੀ ਕਾਫੀ ਕਪੈਸਿਟੀ ਹੈ। ਇੱਕ ਬਰਾੜ ਸਾਹਿਬ ਸੌਰੀ, ਇੱਕ ਇਹ ਵੀ ਹੈ ਕਿ ਜੇ ਕੋਈ ਬੰਦਾ ਇੱਥੋਂ ਜਾਣਾ ਚਾਹੁੰਦਾ ਨਾਰਥ ਈਸਟ ਦੇ ਵਿੱਚੋਂ, ਪਰ ਉਹਦੇ ਕੋਲ ਰਾਈਡ ਨਹੀਂ ਹੈਗੀ ਹੈ, ਤਾਂ ਇਹ ਤਰਕਸ਼ੀਲ ਸੁਸਾਇਟੀ ਵੱਲੋਂ ਵੀ ਇੱਕ ਪ੍ਰਬੰਧ ਕੀਤਾ ਜਾ ਰਿਹਾ ਕਿ ਅਸੀਂ ਉਹਨੂੰ ਐਡਜਸਟ ਕਰਾਂਗੇ ਕੋਈ ਨਾ ਕੋਈ ਉਹਨਾਂ ਦਾ, ਕਿਉਂਕਿ ਇੱਕ ਦੋ ਬੰਦੇ ਨੇ ਤਾਂ ਜ਼ਿੰਮੇਵਾਰੀਆਂ ਲਾਈਆਂ, ਕੋਈ ਸਪੈਸ਼ਲ ਵੈਨ ਕਿਸੇ ਪ੍ਰੋਪਰ ਥਾਂ ਤੋਂ ਮਤਲਬ ਉਹ ਉਹਨਾਂ ਨੂੰ ਲੈ ਕੇ ਜਾਏਗੀ।
ਸੋ ਆਪਾਂ ਜੀ ਜੀ ਹੂੰ ਹਾਂ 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 ਹੂੰ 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 ਅੱਛਾ ਹੂੰ ਹੂੰ
ਪਰ ਜੇ ਕੋਈ ਦਰਸ਼ਕ ਇਸ ਕਿਸਮ ਦਾ ਹੈਗਾ ਕਿ ਉਨ ਉਹ ਜਾਣਾ ਹੀ ਚਾਹੁੰਦਾ ਹੈ ਪਰ ਉਹਦੇ ਕੋਲੇ ਰਾਈਡ ਅਵੇਲੇਬਲ ਨਹੀਂ ਹੈਗੀ ਆ, ਤਾਂ ਜਿਹੜੇ ਨੰਬਰ ਆਪਾਂ ਬੋਲਾਂਗੇ ਬਾਅਦ ਦੇ ਵਿੱਚ, ਤਾਂ ਚਾਹੇ ਉਹ ਦਰਸ਼ਨ ਔਜਲਾ ਦਾ, ਨਵਤੇਜ ਦਾ, ਵੀਰ ਭਦੌੜ, ਕਿਸੇ ਨਾਲ ਵੀ ਫੋਨ ਤੇ ਗੱਲ ਕਰਕੇ ਉਹ ਉਹਨਾਂ ਨੂੰ ਮਤਲਬ ਰਾਈਡ ਦਿੱਤੀ ਜਾ ਸਕਦੀ ਹੈ, ਲਿਜਾਇਆ ਜਾ ਸਕਦਾ।
ਹੂੰ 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 ਹੂੰ
ਅਸੀਂ ਇਹ ਚਾਹੁੰਦੇ ਹਾਂ ਕਿ ਚੰਗਾ ਪ੍ਰੋਗਰਾਮ ਦੇਖਣ ਤੋਂ ਕੋਈ ਵਾਂਝਾ ਨਾ ਰਹੇ, ਮਤਲਬ ਉਹਦੇ ਲਈ ਰਾਈਡ ਦਾ ਮਤਲਬ ਨਾ ਬਣੇ।
ਬਿਲਕੁਲ, ਕਿਉਂਕਿ ਰਾਈਡ ਦੀ ਸਮੱਸਿਆ ਤਾਂ ਇੱਥੇ ਹੈਗੀ ਆਮ ਲੋਕਾਂ ਨੂੰ, ਕਿਉਂਕਿ ਉੱਥੇ ਬੱਸ ਸਰਵਿਸ ਹੈ ਨਹੀਂ।
ਜੀ ਜੀ ਬਿਲਕੁਲ, ਬੱਸ ਸਰਵਿਸ ਹੈ ਨਹੀਂ ਗੀ। ਹਾਂਜੀ ਹਾਂਜੀ ਜੀ।
ਹੂੰ ਉੱਥੇ ਇਹੀ ਸਮੱਸਿਆ ਹੈਗੀ। ਸੋ ਤੁਹਾਨੂੰ ਨੰਬਰ ਦੱਸਦੇ ਆ ਜਿਨ੍ਹਾਂ ਨਾਲ ਤੁਸੀਂ ਫੋਨ ਕਰਕੇ ਨਾਲੇ ਤਾਂ ਟਿਕਟ ਦਾ ਪ੍ਰਬੰਧ ਕਰ ਸਕਦੇ ਆ, ਨਾਲੇ ਤੁਸੀਂ ਜੇ ਤੁਹਾਡੇ ਕੋਲ ਰਾਈਡ ਹੈ ਨਹੀਂ ਗੀ, ਰਾਈਡ ਤੁਹਾਨੂੰ ਚਾਹੀਦੀ। ਵੈਸੇ ਤਾਂ ਸੈਟਰਡੇ ਹੁੰਦਾ, ਬੱਚੇ ਕਈ ਵਾਰੀ ਸਾਡੇ ਆਮ ਤੌਰ ਤੇ ਉਸ ਦਿਨ ਛੁੱਟੀ ਹੁੰਦੀ, ਕੰਮ ਤੇ ਨਹੀਂ ਜਾਂਦੇ, ਉਹਨਾਂ ਨੂੰ ਵੀ ਨਾਲ ਲੈ ਕੇ ਜਾਓ, ਤੇ ਜਿਹੜੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਵੀ ਜਾ ਸਕਣ ਤਾਂ ਉਹਨਾਂ ਦੇ ਬੱਚਿਆਂ ਵਾਸਤੇ ਵੀ ਬੜਾ ਵਧੀਆ, ਕਿਉਂਕਿ ਜਦੋਂ ਆਪਾਂ ਜਾਦੂ ਦੇ ਟ੍ਰਿਕ ਦਿਖਾਵਾਂਗੇ ਤਾਂ ਉਹ ਬੱਚੇ ਵੀ ਉਹਨੂੰ ਵਧੀਆ ਲਾਈਕ ਕਰਨਗੇ। ਸੋ ਤੁਹਾਨੂੰ ਮੈਂ ਨੰਬਰ ਕੁਛ ਬੋਲਦਾ, ਉਹ ਤੁਸੀਂ ਨੰਬਰਾਂ ਤੇ ਨੋਟ ਕਰ ਲਓ ਜੇ ਤੁਸੀਂ ਕਰ ਸਕਦੇ ਹੋ, ਤਾਂ ਨਹੀਂ ਤਾਂ ਇਹ ਪ੍ਰੋਗਰਾਮ ਜਿਹੜਾ ਉਹ ਫੇਰ ਵੀ ਤੁਸੀਂ ਸਾਡੇ YouTube channel ਤੇ ਕਾਫੀ ਥਾਵਾਂ ਤੇ ਤੁਸੀਂ ਦੇਖ ਸਕਦੇ ਹੋ, ਜਿਵੇਂ ਅੱਗੇ ਤੁਸੀਂ ਦੇਖਦੇ TikTok ਤੇ ਵੀ, ਉੱਥੇ ਵੀ ਰੀਲ ਬਣਾ ਕੇ ਅਸੀਂ ਪਾਵਾਂਗੇ, ਉੱਥੋਂ ਤੁਸੀਂ ਨੰਬਰ ਦੇਖ ਲੈ ਸਕਦੇ ਹੋ। ਪਰ ਮੈਂ ਨੰਬਰ ਹੁਣ ਬੋਲ ਦਿੰਦਾ। ਪ੍ਰਧਾਨ ਨੇ ਇਸ ਤਰਕਸ਼ੀਲ ਸੁਸਾਇਟੀ ਦੇ ਲੋਕਲ ਦੇ ਦਰਸ਼ਨ ਔਜਲਾ, ਉਹਨਾਂ ਦਾ ਫੋਨ ਨੰਬਰ ਹੈ ਜੀ ਚਾਰ ਸੌ ਤਿੰਨ ਛੇ ਸੌ ਛੇ ਛੇ ਚਾਰ ਚਾਰ ਪੰਜ ਚੌਂਹਠ ਪੰਤਾਲੀ, four zero three six zero six six four four five, ਇਹ ਨੰਬਰ ਦਰਸ਼ਨ ਔਜਲਾ ਜੀ ਦਾ, ਤੁਸੀਂ ਇਹਨਾਂ ਨੂੰ ਫੋਨ ਕਰ ਸਕਦੇ ਹੋ। ਫਿਰ ਜਿਹੜੇ ਨੈਸ਼ਨਲ ਸੈਕਟਰੀ ਆ, ਉਹ ਇੱਥੇ ਹੀ ਰਹਿੰਦੇ ਆ, ਬੀਰਬਲ ਭਦੌੜ, ਉਹਨਾਂ ਨੂੰ ਵੀ ਤੁਸੀਂ ਕਾਲ ਕਰ ਸਕਦੇ ਹੋ। ਉਹਨਾਂ ਦਾ ਨੰਬਰ ਹੈਗਾ ਜੀ ਦੋ ਜ਼ੀਰੋ ਚਾਰ ਅੱਠ ਨੌਂ ਚਾਰ ਤਿੰਨ ਚਾਰ ਇਕਹੱਤਰ, two zero four eight nine four four three seven one। ਫਿਰ ਇਸ ਤਰਕਸ਼ੀਲ ਸੁਸਾਇਟੀ ਦੇ ਲੋਕਲ ਦੇ ਜਿਹੜੇ ਸੈਕਟਰੀ ਹੈ ਨਵਤੇਜ ਧਾਲੀਵਾਲ, ਉਹਨਾਂ ਦਾ ਨੰਬਰ ਵੀ ਨੋਟ ਕਰ ਲਓ, ਪੰਜ ਸੌ ਸਤਾਸੀ ਸੱਤ ਸੌ ਸੋਲਾਂ ਪੰਜ ਹਜ਼ਾਰ ਛੱਬੀ। ਸੋ ਇਹਨਾਂ ਨੰਬਰਾਂ ਤੇ ਤੁਸੀਂ ਪੰਜ ਅੱਠ ਸੱਤ ਸੱਤ ਇੱਕ ਛੇ ਪੰਜ ਜ਼ੀਰੋ ਦੋ ਛੇ, ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰਕੇ ਆਪਦੀ ਟਿਕਟ ਵੀ ਲੈ ਸਕਦੇ ਹੋ, ਇਹਨਾਂ ਨੂੰ ਮਿਲ ਕੇ ਟਿਕਟ ਰਿਜ਼ਰਵ ਵੀ ਕਰਾ ਸਕਦੇ ਹੋ। ਤੇ ਜੇ ਤੁਹਾਡੇ ਕੋਲੇ ਪ੍ਰਬੰਧ ਨਹੀਂ ਬਣਦਾ ਕੋਈ ਜਾਣ ਦਾ, ਤਾਂ ਉਹਨਾਂ ਨਾਲ ਗੱਲ ਕਰਕੇ ਤੁਹਾਨੂੰ ਉਹ ਬਕਾਇਦਾ ਲੋਕੇਸ਼ਨ ਦੱਸ ਦੇਣਗੇ, ਉੱਥੇ ਤੁਸੀਂ ਪਹੁੰਚ ਕੇ ਉੱਥੋਂ ਰਾਈਡ ਵੀ ਲੈ ਸਕਦੇ ਹੋ ਤੇ ਤੁਹਾਨੂੰ ਉਹ ਲੈ ਕੇ ਵੀ ਜਾਣਗੇ ਤੇ ਛੱਡ ਕੇ ਵੀ ਜਾਣਗੇ ਵਾਪਸ। ਸੋ ਇਹ ਇਹ ਤੁਹਾਨੂੰ ਇੰਨੀ ਖੇਚਲ ਕਰਨੀ ਪੈਣੀ, ਕਿਉਂਕਿ ਜੇ ਕਿਤੇ ਲੋਕਲ ਪ੍ਰੋਗਰਾਮ ਹੁੰਦਾ ਤਾਂ ਬਹੁਤ ਵਧੀਆ ਸੀਗਾ, ਠੀਕ ਸੀ, ਪਰ ਹੁਣ ਮਜਬੂਰੀ ਹੈ ਇਹਨਾਂ ਦੀ ਕਿ ਸ਼ਰਮਾ ਜੀ ਨੇ ਵੀ ਵਾਪਸ ਜਾਣਾ ਇੰਡੀਆ ਨੂੰ, ਇਹ ਜ਼ਿਆਦਾ ਚਿਰ ਉੱਥੇ ਰਹਿੰਦੇ ਆ, ਤੇ ਇਸ ਕਰਕੇ ਪ੍ਰੋਗਰਾਮ ਇਹ ਇਸੇ ਦਿਨ ਹੀ ਹੋ ਸਕਦਾ ਸੀ। ਇਹ ਤੋਂ ਪਹਿਲਾਂ ਇਹ ਬਿਜ਼ੀ ਸੀ ਕਿਤੇ ਹੋਰ, ਤੇ ਹੁਣ ਇਹੀ ਪ੍ਰਬੰਧ ਹੋ ਸਕਿਆ ਕਿ ਚੈਸਟਮੀਰ ਦਾ ਰੀਕ੍ਰੀਏਸ਼ਨ ਸੈਂਟਰ ਇਹਨਾਂ ਨੂੰ ਮਿਲਿਆ ਸੋਲਾਂ ਅਗਸਤ ਵਾਸਤੇ। ਤੋਂ ਸਾਢੇ ਤਿੰਨ ਵਜੇ ਤੁਸੀਂ ਕੋਸ਼ਿਸ਼ ਕਰਨਾ ਉਦੋਂ ਤੱਕ ਪਹੁੰਚਣ ਦੀ। ਜੇ ਨਹੀਂ ਰਾਈਡ ਤਾਂ ਇਹਨਾਂ ਨੰਬਰਾਂ ਤੇ ਕਾਲ ਕਰਕੇ ਰਾਈਡ ਜ਼ਰੂਰ ਲੈਣੀ ਆ। ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆ ਉਹ ਬਹੁਤ ਥੋੜ੍ਹੇ ਵੇਖਣ ਨੂੰ ਮਿਲਦੇ ਆ। ਬਾਕੀ ਤੁਸੀਂ ਸਾਰੇ ਗਾਇਕਾਂ ਨੂੰ ਵੀ ਸੁਣਦੇ ਹੋ ਔਰ ਵੱਡੀਆਂ ਵੱਡੀਆਂ ਟਿਕਟਾਂ ਵੀ ਭਰਦੇ ਹੋ। ਕਈ ਗਾਇਕਾਂ ਦੀਆਂ ਟਿਕਟਾਂ ਦਾ ਡੇਢ ਡੇਢ ਸੌ, ਦੋ ਦੋ ਸੌ ਡਾਲਰ ਤੱਕ ਤੁਸੀਂ ਪੇ ਕਰਦੇ ਆ। ਇੱਥੇ ਤਾਂ ਸਾਰੇ ਪਰਿਵਾਰ ਨੇ ਦੇਖਣ ਜਾਣਾ ਹੋਵੇ ਤਾਂ ਮਸਾਂ ਵੀਹ ਵੀਹ ਡਾਲਰ, ਪੱਚੀ ਡਾਲਰ ਲੱਗਣੇ ਆ, ਪਰ ਉਹ ਵੀ ਸਿਰਫ ਇੱਕ ਟੋਕਨ ਹੈ ਵੀ ਤੁਹਾਡੀ ਗਿਣਤੀ ਦਾ ਪਤਾ ਲੱਗੇ ਵੀ ਤੁਸੀਂ ਕਿੰਨੇ ਕੁ ਲੋਕਾਂ ਨੇ ਟਿਕਟਾਂ ਖਰੀਦੀਆਂ, ਕਿੰਨੇ ਕੁ ਲੋਕ ਉੱਥੇ ਪਹੁੰਚਣਗੇ। ਸੋ ਕੋਸ਼ਿਸ਼ ਕਰੋ ਕਿ ਇਸ ਪ੍ਰੋਗਰਾਮ ਨੂੰ ਨਾ ਮਿਸ ਕਰੋ। ਵੈਸੇ ਵੀ ਉਹਦੇ ਦਿਨੇ ਇਹ ਪ੍ਰੋਗਰਾਮ ਹੈਗਾ, ਦਿਨ ਦੇ ਵੇਲੇ ਤੁਸੀਂ ਇੱਥੇ ਜਾ ਕੇ ਸਾਰੇ ਬੱਚਿਆਂ ਨੂੰ ਲਿਜਾ ਕੇ ਇੰਜੋਏ ਕਰ ਸਕਦੇ ਹੋ, ਦੇਖ ਸਕਦੇ ਹੋ। ਤੇ ਸ਼ਾਮ ਨੂੰ ਜੇ ਕੋਈ ਤੁਹਾਡਾ ਵੱਖਰਾ ਕੋਈ ਪ੍ਰੋਗਰਾਮ ਹੈਗਾ, ਕਿਉਂਕਿ ਆਮ ਤੌਰ ਤੇ ਸੈਟਰਡੇ ਨੂੰ ਪਰਿਵਾਰਾਂ ਦਾ ਹੁੰਦਾ ਕੁਝ ਪ੍ਰੋਗਰਾਮ ਬੈਠਣ ਬਿਠਾਉਣ ਦਾ, ਉਹ ਤੁਸੀਂ ਸ਼ਾਮ ਨੂੰ ਅਟੈਂਡ ਕਰ ਸਕਦੇ ਹੋ, ਤੁਸੀਂ ਉਦੋਂ ਜਲਦੀ ਵਿਹਲੇ ਹੋ ਸਕਦੇ ਹੋ। ਸੋ ਜ਼ਰੂਰ ਇਸ ਪ੍ਰੋਗਰਾਮ ਨੂੰ ਤੁਸੀਂ ਮੈਨੂੰ ਲੱਗਦਾ ਵੀ ਮਿਸ ਨਹੀਂ ਕਰੋਗੇ, ਸਾਰੇ ਵੇਖਣ ਜਾਓਗੇ। ਸੋ ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ ਤੇ ਇਹਨਾਂ ਦੀ ਤਰਕਸ਼ੀਲ ਸੁਸਾਇਟੀ ਦੀ ਆਪਾਂ ਗੱਲ ਕਰੀਏ, ਜਿਵੇਂ ਮੈਂ ਆਪਾਂ ਸਾਰੇ ਦਰਸ਼ਕ ਸਾਡੇ ਸੁਣਦੇ ਰਹਿੰਦੇ ਆ, ਐਡਵਰਟਾਈਜ਼ਮੈਂਟ ਇਹਨਾਂ ਦੀ ਆਉਂਦੀ ਹੈ ਵੀ ਤੁਸੀਂ ਤਾਂਤਰਿਕ ਕੋਈ ਵੀ ਹੋਵੇ ਜਾਂ ਕੋਈ ਜੋਤਸ਼ੀ ਹੋਵੇ, ਇਹਨਾਂ ਦਾ ਚੈਲੰਜ ਹੈ।
ਜੀ ਜੀ ਆਉਂਦੀ ਹੈ ਜੀ, ਬਿਲਕੁਲ ਰੈਡੀ।
ਇੰਡੀਆ 'ਚ ਤਾਂ ਅਸੀਂ ਸੁਣਦੇ ਹੁੰਦੇ ਸੀ ਇੱਕ ਲੱਖ ਰੁਪਈਆ, ਤੇ ਇੱਥੇ ਹੈਗਾ ਇੱਕ ਲੱਖ ਡਾਲਰ, ਜਿਹੜਾ ਉੱਥੋਂ ਦਾ ਸੱਠ ਇਕਾਹਠ ਬਾਹਠ ਲੱਖ ਬਣਦਾ।
ਹਾਂਜੀ ਹਾਂਜੀ ਡਾਲਰ, ਹਾਂਜੀ ਜੀ ਜੀ
ਸੋ ਇਹਨਾਂ ਨੇ ਇਹ ਚੈਲੰਜ ਬਹੁਤ ਸਮੇਂ ਤੋਂ ਦਿੱਤਾ ਹੋਇਆ, ਪਰ ਹਾਲ ਤੱਕ ਕੋਈ ਵੀ ਤਾਂਤਰਿਕ ਉਹਨਾਂ ਇਹਨਾਂ ਦੇ ਚੈਲੰਜ ਨੂੰ ਕਬੂਲ ਨਹੀਂ ਕੀਤਾ ਕਿਸੇ ਨੇ। ਇੱਕ ਵਾਰੀ ਕਿਸੇ ਨੇ ਕੁਛ ਕਿਹਾ ਸੀ ਤੇ ਪਤਾ ਨਹੀਂ ਕਿਹੜੇ ਸ਼ਹਿਰ ਦੇ ਵਿੱਚ ਉਹਦਾ ਬਕਾਇਦਾ ਉੱਥੇ ਇਕੱਠ ਕੀਤਾ ਗਿਆ ਤੇ ਉਹ ਆਇਆ ਨਹੀਂ ਸੀ, ਮੁੜ ਕੇ ਪਹੁੰਚਿਆ ਨਹੀਂ ਸੀ, ਮੈਨੂੰ ਯਾਦ ਹੈ ਕਿਸੇ ਸਮੇਂ ਦੀ।
ਜੀ ਜੀ ਜੀ
ਸੋ ਇਹਨਾਂ ਦਾ ਇਹ ਚੈਲੰਜ ਹੈ, ਤੁਹਾਨੂੰ ਇਹ ਮੇਰੇ ਖਿਆਲ ਦੇ ਵਿੱਚ ਸਮਝ ਲੈਣਾ ਚਾਹੀਦਾ ਕਿ ਕੋਈ ਵੀ ਇਹੋ ਜਿਹਾ ਕੋਈ ਨਾ ਭੂਤ ਹੈ, ਨਾ ਕੋਈ ਹੋਰ ਚੜੇਲ ਹੈ ਤੇ ਨਾ ਕੁਛ ਹੈ। ਇਹ ਬਕਾਇਦਾ ਤੌਰ ਤੇ ਜੇ ਤੁਹਾਨੂੰ ਕੋਈ ਸਮੱਸਿਆ ਤਾਂ ਤੁਹਾਡੇ ਘਰ 'ਚ ਜਾ ਕੇ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਵੀ ਕਰਦੇ ਆ। ਔਰ ਇਹ ਇਹ ਜਿਹੜੀ ਸੰਸਥਾ ਹੈਗੀ, ਇਹ ਸਾਰੇ ਸ਼ਹਿਰਾਂ 'ਚ ਹੁਣ ਐਕਟਿਵ ਆ। ਔਰ ਸਰੀ ਦੀ ਸੰਸਥਾ ਬਾਰੇ ਤੁਸੀਂ ਬਹੁਤ ਖਬਰਾਂ ਪੜ੍ਹਦੇ ਹੋਵੋਗੇ ਕਿ ਉਹ ਤਾਂਤਰਿਕਾਂ ਤੋਂ ਜਿਨ੍ਹਾਂ ਨੇ ਪੈਸੇ ਲੁੱਟੇ ਆ ਨਾ ਲੋਕਾਂ ਤੋਂ, ਉਹਨਾਂ ਤੋਂ ਵਾਪਸ ਵੀ ਕਰਵਾਏ ਆ। ਸੋ ਇਹੋ ਜਿਹੇ ਵਹਿਮਾਂ ਭਰਮਾਂ ਤੋਂ ਦੂਰ ਹੋ ਅਸੀਂ ਤਾਂ ਹੀ ਹੋਵਾਂਗੇ ਜੇ ਅਸੀਂ ਇਹਨਾਂ ਪ੍ਰੋਗਰਾਮਾਂ ਨੂੰ ਦੇਖਾਂਗੇ, ਉੱਥੋਂ ਜਾਣਕਾਰੀ ਲਵਾਂਗੇ, ਫੇਰ ਹੀ ਇਹਦਾ ਕੁਝ ਪਤਾ ਲੱਗ ਸਕਦਾ। ਹੋਰ ਤੁਸੀਂ ਅ, ਤਰਕਸ਼ੀਲ ਸੁਸਾਇਟੀ ਬਾਰੇ ਕੁਝ ਦੱਸੋ ਵੀ ਹੋਰ ਉਹ ਕੀ ਹੋਰ ਕੀ ਕੁਝ ਕਰਦੇ ਆ ਉਹ, ਜਿਵੇਂ ਇੱਕ ਉਹਨਾਂ ਦਾ ਮੈਗਜ਼ੀਨ ਵੀ ਹੈਗਾ ਜਾਂ ਹੋਰ ਪੁਸਤਕਾਂ ਹੈਗੀਆਂ।
ਮੈਗਜ਼ੀਨ ਵੀ ਆਉਂਦਾ ਜੀ ਬਿਲਕੁਲ। ਉਹਨਾਂ ਦੇ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਆ ਬਰਾੜ ਸਾਹਿਬ, ਮੈਨੂੰ ਜਿਹੜੀ ਚੰਗੀ ਗੱਲ ਹੈ ਕਿ ਉਹਨਾਂ ਨੇ ਸ਼ਹੀਦ ਕਰਤਾਰ ਸਿੰਘ ਸਰਾਭਾ ਲਾਇਬ੍ਰੇਰੀ ਜਿਹੜੀ ਹੈਗੀ ਆ ਉਹ ਇੱਥੇ ਸਥਾਪਿਤ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕੁਝ ਮਤਲਬ ਮੇਰੇ ਖਿਆਲ ਦੇ ਵਿੱਚ ਉਹਨਾਂ ਦੀ ਵੀਹ ਡਾਲਰ ਜਿਹੜੀ ਹੈਗੀ ਆ ਉਹ ਮੈਂਬਰਸ਼ਿਪ ਹੈ ਸਾਰੀ ਉਮਰ ਲਈ, ਤੇ ਉਹਦੇ ਚੋਂ ਤੁਸੀਂ ਕਿਤਾਬਾਂ ਲਓ, ਪੜ੍ਹ ਕੇ ਵਾਪਸ ਕਰ ਦਿਓ।
ਹੂੰ ਹਾਂ, ਉਹ ਇੱਥੇ ਸਥਾਪਿਤ। ਹੂੰ ਅੱਛਾ। ਅੱਛਾ। ਹੂੰ ਹੂੰ
ਜੇ ਤੁਸੀਂ ਖਰੀਦਣਾ ਵੀ ਚਾਹੁੰਦੇ ਹੋ ਤਾਂ ਵੀ ਉਹ ਬਹੁਤ ਮਤਲਬ ਜਿਹੜੀਆਂ ਜਿੰਨਾ ਉਹਨਾਂ ਦਾ ਜਿੰਨੀ ਉਹਦੀ ਲਾਗਤ ਹੈ ਕਿਤਾਬ ਦੀ, ਉਸੇ ਲਾਗਤ ਤੇ ਉਹ ਕਿਤਾਬ ਦਿੰਦੇ ਨੇ।
ਹੂੰ ਹੂੰ ਜੀ।
ਜੇ ਨਹੀਂ ਵੀ ਤੁਸੀਂ ਕਰ ਸਕਦੇ, ਤੁਸੀਂ ਉੱਥੋਂ ਲਿਜਾ ਸਕਦੇ ਹੋ, ਆਪਣੀਆਂ ਕਿਤਾਬਾਂ ਪੜ੍ਹੋ। ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਮੈਨੂੰ ਲੱਗਦਾ ਕਿ ਸਮਾਜ ਦੇ ਵਿੱਚ ਪੜ੍ਹਨਾ। ਔਰ ਦੂਜੀ ਗੱਲ ਇਹ ਕਿ ਤਰਕਸ਼ੀਲ ਸੁਸਾਇਟੀ ਜਿਹੜੀ ਹੈ ਉਹ ਕਹਿੰਦੇ ਕਿ ਤੁਸੀਂ ਜੋ ਕੁਛ ਮਰਜ਼ੀ ਕਰੋ, ਪਰ ਇੱਕ ਵਾਰ ਸੋਚੋ ਜ਼ਰੂਰ ਵੀ ਕਿਉਂ ਆ, ਇਹ ਕਾਹਤੋਂ ਆ।
ਹੂੰ ਹੂੰ ਕਿਉਂ ਕਰਨਾ, ਹਾਂ ਬਿਲਕੁਲ। ਹੂੰ ਹੂੰ
ਤੇ ਜਦੋਂ ਆਪਾਂ ਮਤਲਬ ਮੈਨੂੰ ਇਹ ਲੱਗਦਾ ਕਿ ਅਸੀਂ ਜਦੋਂ ਕਿਉਂ, ਕਾਹਤੋਂ, ਕਦੋਂ ਸੋਚਣ ਲੱਗੇ ਤਾਂ ਸਾਡੀਆਂ ਅੱਧੀਆਂ ਮੁਸੀਬਤਾਂ ਦਾ ਹੱਲ ਹੋ ਜਾਂਦਾ ਹੈ। ਔਰ ਖਾਸ ਕਰਕੇ ਜਿਹੜੀ ਇਹ ਮੁਲਕ ਨੇ ਜਿਨ੍ਹਾਂ 'ਚ ਇੰਨਾ ਜ਼ਿਆਦਾ ਸਟ੍ਰੈਸ ਆ, ਜਿਨ੍ਹਾਂ 'ਚ ਅਸੀਂ ਇੰਨੇ ਜ਼ਿਆਦਾ ਉਹ, ਮੈਂ ਹੁਣ ਜੇ ਤੁਸੀਂ ਸਰੀ ਦੇ ਯੂਨਿਟ ਦੀ ਗੱਲ ਕੀਤੀ, ਉੱਥੇ ਪਿਛਲੇ ਸਮੇਂ ਉਹਨਾਂ ਕੋਲੇ ਕੇਸ ਆਇਆ ਤੇ ਪੰਜਾਹ ਹਜ਼ਾਰ ਡਾਲਰ ਤੋਂ ਵੱਧ ਔਰਤ ਨੇ ਬਾਬਿਆਂ ਨੂੰ ਆਪਣੇ ਕ੍ਰੈਡਿਟ ਕਾਰਡ ਰਾਹੀਂ ਚੁਕਾ ਤੇ, ਤੇ ਫਿਰ ਘਰ ਜਿਹੜੇ ਘਰ ਟੁੱਟ ਗਏ ਉਹ ਵੱਖਰੇ।
ਹੂੰ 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 ਬਿਲਕੁਲ ਚੁਕਾ ਤਾ ਸੀ, ਬਿਲਕੁਲ। ਹੂੰ ਹੂੰ
ਮਤਲਬ ਅਸੀਂ ਮੈਨੂੰ ਲੱਗਦਾ ਕਿ ਔਰਤਾਂ ਨੂੰ ਜ਼ਿਆਦਾ ਇਹ ਪ੍ਰੋਗਰਾਮ ਵੇਖਣਾ ਚਾਹੀਦਾ, ਸਾਰਿਆਂ ਨੂੰ ਦੇਖਣਾ ਚਾਹੀਦਾ, ਬੱਚਿਆਂ ਨੂੰ ਵੀ। ਪਰ ਸਾਡੇ ਜਿਹੜੀਆਂ ਇਹਨਾਂ ਤਾਂਤਰਿਕ ਬਾਬਿਆਂ ਦੀਆਂ ਜਿਹੜੀਆਂ ਸ਼ਿਕਾਰ ਜ਼ਿਆਦਾ ਹੁੰਦੀਆਂ ਉਹ ਸਾਡੀਆਂ ਮਾਵਾਂ ਭੈਣਾਂ ਹੁੰਦੀਆਂ, ਇਮੋਸ਼ਨਲ ਵੀ ਉਹ ਜ਼ਿਆਦਾ ਹੁੰਦੀਆਂ, ਕਿਉਂਕਿ ਭੁਗਤਦੀਆਂ ਵੀ ਉਹ।
ਹੂੰ ਹੂੰ ਬਿਲਕੁਲ, ਹਾਂ। ਹੂੰ
ਇਹਦਾ ਮਤਲਬ ਉਹ ਨਹੀਂ ਕਿ ਉਹ ਮਤਲਬ ਬੇਵਕੂਫ ਨੇ, ਇਹਦਾ ਮਤਲਬ ਇਹ ਹੈ ਕਿ ਸਮਾਜ ਦੇ ਵਿੱਚ ਉਹ ਜ਼ਿਆਦਾ ਲਤਾੜੀਆਂ ਹੋਈਆਂ ਨੇ, ਉਹ ਜ਼ਿਆਦਾ ਭੁਗਤਦੀਆਂ ਸਾਰਾ ਕੁਛ ਆ ਕੇ, ਤੇ ਫਿਰ ਉਹਨਾਂ ਉਹਨਾਂ ਨੂੰ ਮਤਲਬ ਐਕਸਪੋਜ਼ ਕਰਨ ਨੂੰ ਵੀ ਨਹੀਂ ਕਿਤੇ ਹੈਗਾ ਵਾ।
ਹੂੰ ਬਿਲਕੁਲ। ਹੂੰ ਹੂੰ
ਫਿਰ ਉਹ ਕੀ ਕੀ ਸੋਚਦੇ ਚਾਹੁੰਦੇ ਆ, ਅਗਲਾ ਕਹਿੰਦਾ ਫਿਰ ਉਹ ਜਿਹੜੇ ਉਹ ਚੌਵੀ ਘੰਟੇ ਤੁਹਾਡੇ ਕੰਨਾਂ 'ਚ ਪਾਈ ਜਾਂਦੇ ਆ ਜੀ ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ, ਨਾ।
ਜੀ। ਹੂੰ ਹੂੰ
ਅਸੀਂ ਤਾਂ ਕਹਿੰਦੇ ਹਾਂ ਤੁਹਾਨੂੰ ਆਪ ਦਾ ਤਾਂ ਪਤਾ ਨਹੀਂ ਹੈਗਾ ਵੀ ਤੇਰੇ ਨਾਲ ਕੀ ਵਾਪਰਨਾ ਹੈ, ਹੈਨਾ।
ਬਿਲਕੁਲ, ਉਹਦਾ ਆਪ ਦਾ ਨਹੀਂ ਪਤਾ।
ਤੇ ਦੋ ਡਾਲਰ ਮੰਗਣ ਦੇ ਤੂੰ ਜਾਂ ਸੌ ਡਾਲਰ ਜਾਂ ਦੋ ਸੌ ਡਾਲਰ ਵੀ ਮੰਗ ਰਿਹਾ, ਤੇ ਤੂੰ ਤੇਰੇ ਕੋਲ ਇੰਨੀ ਤਾਕਤ ਹੈਗੀ ਤੂੰ ਇਹਨ ਕਰਕੇ ਦੋ ਸੌ ਡਾਲਰ ਪੰਜਾਹ ਡਾਲਰ ਲੈ ਕੇ ਤੂੰ ਸਾਰਾ ਕੁਝ ਸਹੀ ਕਰ ਦੇਂਗਾ, ਤੇ ਤੂੰ ਆਪ ਹੀ ਕਰੋੜਾਂ ਕਮਾ ਲੈ, ਤੈਨੂੰ ਸੌ ਸੌ ਡਾਲਰ ਮੰਗਣ ਦੀ ਕੀ ਲੋੜ ਹੈ?
ਹੂੰ ਹੂੰ ਬਿਲਕੁਲ, ਹਾਂ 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 ਹਾਂ
ਤੇਰੇ ਕੋਲ ਤਾਂ ਪਾਵਰ ਹੈਗੀ ਆ ਨਾ। ਬਸ ਆਪਾਂ ਮਤਲਬ ਇਹ ਤਾਂ ਇਹ ਤਾਂ ਨਿਆਣੇ ਵਾਲੀਆਂ ਸੋਚਣ ਵਾਲੀਆਂ ਵੀ ਗੱਲਾਂ ਨੇ ਨਾ, ਵੱਡੇ ਲੌਜੀਕ ਵਾਲੀਆਂ ਗੱਲਾਂ ਵੀ ਨਾ ਆਪਾਂ ਕਰੀਏ
ਹੂੰ ਸਾਡੇ ਉੱਥੇ ਇੱਕ ਨਾ ਫਰੀਦਕੋਟ ਯੰਗ ਜਿਹਾ ਸੀਗਾ ਇਸ ਤਰ੍ਹਾਂ ਤਾਂਤਰਿਕ, ਉਹ ਲੋਕਾਂ ਦਾ ਬੜਾ ਕੁਝ ਦੱਸਦਾ ਰਿਹਾ ਤੇ ਉਹ ਥੋੜੇ ਦਿਨਾਂ ਬਾਅਦ ਨਾ ਉੱਥੇ ਦੇਖਿਆ ਉਹਦਾ ਐਕਸੀਡੈਂਟ ਹੋ ਗਿਆ, ਉਹਦੀ ਡੈਥ ਹੋ ਗਈ।
ਜੀ।
ਉਹ ਲੋਕ ਕਹਿੰਦੇ ਵੀ ਤੂੰ ਸਾਰਿਆਂ ਨੂੰ ਤਾਂ ਦੱਸੀ ਜਾਂਦਾ ਤੇਰੀ ਉਮਰ ਇੰਨੀ ਹੋ ਜੂ, ਤੇਰੀ ਆਹ ਹੋ ਜੂ, ਤੇ ਆਪ ਦਾ ਤੈਨੂੰ ਪਤਾ ਨਹੀਂ ਲੱਗਿਆ ਵੀ ਤੂੰ ਕਦੋਂ ਮਰ ਜਾਣਾ।
ਹੂੰ ਆਪ ਦਾ ਪਤਾ ਨਹੀਂ ਐਗਜ਼ੈਕਟਲੀ, ਬਿਲਕੁਲ
ਸੋ ਇਹ ਹੈ ਵੀ ਬਹੁਤ ਸਾਰੀਆਂ ਉਦਾਹਰਨਾਂ ਹੈਗੀਆਂ ਜਿਹੜੀਆਂ ਤੁਹਾਨੂੰ ਉੱਥੇ ਵੀ ਇਸ ਗੱਲਬਾਤ ਦੇ ਵਿੱਚ ਪਤਾ ਲੱਗਣਗੀਆਂ।
ਜੀ।
ਪਰ ਅਸੀਂ ਕਾਫੀ ਕੁਝ ਦੇਖਦੇ ਹਾਂ, ਸਮਝਦੇ ਵੀ ਹਾਂ, ਪਰ ਫਿਰ ਵੀ ਕਈ ਵਾਰੀ ਨਾ, ਔਰ ਇਹ ਸਾਡੀਆਂ ਕਈ ਵਾਰੀ ਨਾ ਫਾਈਨੈਂਸ਼ੀਅਲ ਕਮਜ਼ੋਰੀਆਂ ਹੁੰਦੀਆਂ ਪਰਿਵਾਰ ਦੀਆਂ, ਜਦੋਂ ਅਸੀਂ ਇਸ ਪਾਸੇ ਨੂੰ ਤੁਰ ਪੈਂਦੇ ਹਾਂ, ਜਾਂ ਕੁਛ ਇਹੋ ਜਿਹੀਆਂ ਸਾਡੇ ਘਰਾਂ 'ਚ ਇਹੋ ਜਿਹੇ ਝਗੜੇ ਹੁੰਦੇ ਆ, ਮੱਲੋ ਮੱਲੀ ਦੇ ਝਗੜੇ, ਜਿਨ੍ਹਾਂ ਦੀ ਲੋੜ ਨਹੀਂ ਹੁੰਦੀ, ਵੈਸੇ ਹੀ ਖੜੇ ਹੋ ਜਾਂਦੇ ਆ ਔਰ ਸ਼ੱਕ ਸ਼ੁਬੇ ਦੇ ਵਿੱਚ ਹੀ ਖੜੇ ਹੋ ਜਾਂਦੇ ਆ।
ਜੀ।
ਸੋ ਇਹਨਾਂ ਸਾਰੀਆਂ ਗੱਲਾਂ ਬਾਰੇ ਤੁਹਾਨੂੰ ਉੱਥੇ ਕਾਫੀ ਉਹ ਡਿਟੇਲ 'ਚ ਦੱਸਣਗੇ ਔਰ ਇਹ ਪ੍ਰੋਗਰਾਮ ਵਾਕਈ ਵੇਖਣ ਯੋਗ ਹੈ ਔਰ ਇਹਨੂੰ ਸਮਝਣ ਦੀ ਲੋੜ ਹੈ, ਆਪਣੇ ਪਰਿਵਾਰ ਨੂੰ ਦਿਖਾਉਣ ਦੀ ਲੋੜ ਹੈ। ਸੋ ਤੁਸੀਂ ਸੋਲਾਂ ਅਗਸਤ ਦੋ ਹਜ਼ਾਰ ਪੱਚੀ ਦਿਨ ਸ਼ਨੀਚਰਵਾਰ ਬਾਅਦ ਦੁਪਹਿਰ ਸਾਢੇ ਤਿੰਨ ਵਜੇ, ਜਿੱਥੇ ਇਹ ਨਾਟਕ ਇੱਕ ਘੰਟੇ ਦਾ ਹੋਊਗਾ, ਉਸ ਤੋਂ ਬਿਨਾਂ ਜਿਹੜੇ ਉਹ ਜਾਦੂ ਦੇ ਟ੍ਰਿਕ ਦੇਖਣ ਵਾਲੇ ਹੋਣਗੇ ਬੱਚਿਆਂ ਦਾ, ਜਿਵੇਂ ਇਹਨਾਂ ਨੇ ਦੱਸਿਆ ਕਿ ਉਹ ਬੜੇ ਪ੍ਰੋਗਰੈਸਿਵ ਗੀਤ ਗਾਉਣਗੇ, ਤੁਹਾਨੂੰ ਸੁਣਾਉਣਗੇ ਤੇ ਹੋਰ ਕਾਫੀ ਜਾਣਕਾਰੀ ਜਿਹੜੀ ਉੱਥੇ ਤੁਹਾਨੂੰ ਮਿਲੂਗੀ। ਸੋ ਜਰੂਰ ਇਸ ਪ੍ਰੋਗਰਾਮ ਤੇ ਪਹੁੰਚੋ ਔਰ ਜਿੰਨੀ ਇਹਨਾਂ ਨੇ ਮਿਹਨਤ ਕੀਤੀ ਹੈ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਹ ਰਿਹਰਸਲ ਤੇ ਲੱਗੇ ਹੋਏ ਆ ਔਰ ਕਾਫੀ ਲੋਕ ਹੋਰ ਵੀ ਨਾਲ ਇਹਨਾਂ ਦੇ ਉਹਦੇ ਵਿੱਚ ਕੰਮ ਕਰਦੇ ਆ। ਸੋ ਜਰੂਰ ਇਹਨਾਂ ਦੀ ਮਿਹਨਤ ਨੂੰ ਦੇਖ ਕੇ ਆਓ ਜਾ ਕੇ ਵੀ ਕਿੰਨਾ ਇਹਨਾਂ ਨੇ ਹੁਣ ਤੱਕ ਤੁਹਾਡੀ ਖਾਤਰ ਤਿਆਰੀ ਵਾਸਤੇ ਸਮਾਂ ਲਾਇਆ। ਸੋ ਉਮੀਦ ਹੈ ਕਿ ਤੁਸੀਂ ਜਰੂਰ ਇਸ ਪ੍ਰੋਗਰਾਮ ਦੇਖਣ ਜਾਓਗੇ। ਹੋਰ ਕੁਝ ਐਡੀਸ਼ਨਲ ਗੱਲ?
ਹਾਂਜੀ ਹਾਂਜੀ ਬਰਾੜ ਸਾਹਿਬ, ਇੱਕ ਐਡੀਸ਼ਨ ਇਹਦੇ ਵਿੱਚ ਇਹ ਹੈ ਕਿ ਜੇ ਕਿਸੇ ਨੇ ਟਿਕਟ ਲੈਣੀ ਆ ਤੇ ਉਹ ਮਤਲਬ ਉਹਨੂੰ ਉੱਥੇ ਵੀ ਮਿਲ ਸਕਦੀ ਹੈ ਟਿਕਟ।
ਜੀ।
ਜੇ ਉਹ ਐਂ ਕਰ ਲਵੇ ਨਾ, ਫੋਨਾਂ ਤੇ ਗੱਲ ਕਰੇ ਕਿ ਮੇਰੀ ਟਿਕਟ ਉੱਥੇ ਰੱਖ ਲੈਣ ਤਾਂ ਵਧੀਆ ਗੱਲ ਹੈ।
ਹੂੰ ਹੂੰ ਹੂੰ
ਅਦਰਵਾਈਜ਼ ਨਹੀਂ ਵੀ ਫੋਨ ਕਰਦੇ, ਪਰ ਤੁਸੀਂ ਉਦੋਂ ਤੁਹਾਡਾ ਮੂਡ ਬਣਦਾ ਹੈ ਆਉਣ ਦਾ, ਜਾਂ ਕਈ ਵਾਰ ਜਿਵੇਂ ਹੁੰਦੇ ਸੋਚ ਲੈਂਦਾ ਮੈਨੇ, ਤਾਂ ਉਦੋਂ ਜਾ ਕੇ ਵੀ ਉਹ ਮਤਲਬ ਗੇਟ ਤੇ ਵੀ ਟਿਕਟਸ ਅਵੇਲੇਬਲ ਹੋਣਗੀਆਂ।
ਜੀ, ਠੀਕ ਆ।
ਔਰ ਦੂਜੀ ਗੱਲ ਇਹ ਹੈ ਕਿ ਅਸੀਂ ਹਾਂ ਚੈਸਟੀ ਮੇਅਰ ਦਾ ਮਤਲਬ ਸਾਨੂੰ ਮਜਬੂਰਨ ਇਹ ਫੈਸਲਾ ਲੈਣਾ ਪਿਆ, ਪਰ ਉਹ ਏਰੀਏ ਦੇ ਵਿੱਚ ਵੀ ਸਾਨੂੰ ਲੱਗਦਾ ਸੀਗਾ ਕਿ ਉਹ ਵੀ ਇੱਕ ਉਹ ਜਦੋਂ ਇੱਥੇ ਪ੍ਰੋਬਲਮ ਹੁੰਦਾ ਤਾਂ ਉਹ ਏਰੀਆ ਵਾਲੇ ਟੁੱਟ ਜਾਂਦੇ ਆ।
ਹੂੰ ਜੀ
ਸੋ ਅਸੀਂ ਉਹਨੂੰ ਮਤਲਬ ਟਾਰਗੇਟ ਕੀਤਾ ਹੈ ਉਸ ਥਾਂ ਨੂੰ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਰਕਸ਼ੀਲ ਸੁਸਾਇਟੀ ਵੱਲੋਂ ਦੋ ਪ੍ਰੋਗਰਾਮ ਜਿਹੜੇ ਹੈਗੇ ਆ ਉਹ ਸਾਲ ਦੇ ਵਿੱਚ ਦੋ ਪ੍ਰੋਗਰਾਮ ਜਿਹੜੇ ਹੈਗੇ ਆ ਉਹ ਨਾਰਥ ਈਸਟ ਵਾਲੇ ਏਰੀਏ ਦੇ ਵਿੱਚ ਹੀ ਪਹਿਲਾਂ ਬੁੱਕ ਕਰਵਾ ਕੇ ਤੇ ਵਧੀਆ ਢੰਗ ਨਾਲ ਇਹਨੂੰ ਅੱਗੇ ਤੋਰਨਾ।
ਜੀ
ਤੇ ਇੱਕ ਜੇ ਕੋਈ ਦਰਸ਼ਕਾਂ ਦੇ ਵਿੱਚੋਂ ਨਾਟਕਾਂ ਨਾਲ ਜੁੜਨਾ ਚਾਹੁੰਦਾ ਹੈ, ਕੋਈ ਵੀ ਬੱਚਾ ਜਾਂ ਕੋਈ ਵੀ ਭੈਣ, ਮਾਤਾ, ਕੋਈ ਬਜ਼ੁਰਗ ਸਾਥੀ, ਕੋਈ ਵੀ ਨਾਟਕਾਂ ਨਾਲ ਜੁੜਨਾ ਚਾਹੁੰਦਾ ਹੈ ਤਾਂ ਉਹ ਸਾਡੇ ਨਾਲ, ਮੇਰੇ ਨਾਲ ਵੀ ਸੰਪਰਕ ਕਰ ਸਕਦਾ ਹੈ।
ਠੀਕ ਹੈ। ਹੂੰ
ਆਹ ਨੰਬਰ ਜਿਹੜੇ ਦਿੱਤੇ ਆ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਨਾਟਕ ਤਿਆਰ ਕੀਤੇ ਜਾਣਗੇ।
ਹਾਂਜੀ, ਕਿਉਂਕਿ ਹੁਣ ਜਿਹੜੇ ਸ਼ਰਮਾ ਜੀ ਆ ਹੁਣ ਕਾਫੀ ਸਮਾਂ ਸਾਡੇ ਕੋਲ ਵੀ ਰਹਿੰਦੇ ਆ ਤੇ ਮੈਨੂੰ ਲੱਗਦਾ ਵੀ ਛੇ ਮਹੀਨੇ ਤੋਂ ਬਾਅਦ ਉੱਥੇ ਆਪਦੇ ਵਾਪਸ ਵੀ ਜਾਂਦੇ ਆ, ਜਿੱਥੇ ਇਹਨਾਂ ਦਾ ਕਹਿ ਸਕਦੇ ਕਿ ਉਹ ਇਹਨਾਂ ਦਾ ਪੂਰਾ ਗਰਾਊਂਡ ਹੈ ਜਿੱਥੇ ਇਹ ਕੰਮ ਕਰਨਾ ਹੁੰਦਾ ਇਹਨਾਂ ਨੇ।
ਜੀ ਜੀ ਜੀ
ਪਰ ਕੁਝ ਸਮਾਂ ਸਾਡੇ ਕੋਲ ਵੀ ਆਉਂਦੇ ਆ, ਉਦੋਂ ਇਹਨਾਂ ਨਾਲ ਆਪਾਂ ਮਿਲ ਕੇ ਜੇ ਤੁਸੀਂ ਕੁਝ ਸਿੱਖਣਾ ਜਾਂ ਜਿਵੇਂ ਵੀ ਨਾਟਕ ਇਹ ਕੋਈ ਨਾ ਕੋਈ ਕਰਦੇ ਰਹਿੰਦੇ ਆ, ਉਸ ਵਿੱਚ ਪਾਰਟੀਸਪੇਟ ਵੀ ਕਰ ਸਕਦੇ ਆ। ਤੁਸੀਂ ਇਹਨਾਂ ਤੋਂ ਜਿਹੜੀ ਕੁਝ ਵਿਧਾ ਹੈ ਇਸ ਬਾਬਤ ਕੋਈ ਜਾਣਕਾਰੀ ਵੀ ਜਿਹੜੀ ਆ ਉਹ ਵੱਖਰੇ ਤੌਰ ਤੇ ਲੈ ਸਕਦੇ ਆ। ਸੋ ਇਹਨਾਂ ਨੂੰ ਤੁਸੀਂ ਮਿਲ ਸਕਦੇ ਆ। ਜੇ ਤੁਸੀਂ ਨੰਬਰ ਦੇ ਦਿਓ ਤਾਂ ਆਪਦਾ।
ਮੇਰਾ ਨੰਬਰ, ਮੈਂ ਫਿਲਹਾਲ ਇੰਡੀਆ ਦਾ ਨੰਬਰ ਬੋਲਦਾ ਨਾ ਜੀ, nine eight one four seven eight zero one nine five, ਅਠਾਨਵੇਂ ਇੱਕ ਸੌ ਸੰਤਾਲੀ ਅੱਸੀ ਇੱਕ ਪਚਾਨਵੇਂ, ਇਹਦੇ ਤੇ ਮੇਰਾ WhatsApp number ਚੱਲਦਾ ਹੈ। ਮੇਰਾ ਲੋਕਲ ਨੰਬਰ ਵੀ ਹੈਗਾ ਨੌ ਸੌ ਪੰਜ ਨੌ ਸੌ ਚੌਦਾਂ ਸੋਲਾਂ, ਸੌਰੀ, ਬੱਤੀ ਸੋਲਾਂ। ਇਹ ਮੇਰਾ ਨੰਬਰ ਹੈਗਾ, ਇਹਦੇ ਤੇ WhatsApp ਨਹੀਂ ਚੱਲਦਾ, ਪਰ ਤੁਸੀਂ ਕਾਲ ਕਰ ਸਕਦੇ ਹੋ।
ਦੁਬਾਰਾ ਦੱਸਿਓ ਨੌ ਸੌ ਪੰਜ ਵਾਲਾ।
ਨੌ ਸੌ ਪੰਜ ਨੌ ਸੌ ਚੌਦਾਂ
ਬੱਤੀ ਸੋਲਾਂ।
ਬੱਤੀ ਸੋਲਾਂ।
ਹੂੰ ਜੀ, ਬਹੁਤ ਮਿਹਰਬਾਨੀ ਜੀ।
ਹਾਂਜੀ।
ਫਿਰ ਵੀ ਆਪਾਂ ਅਹ, ਜਿਹੜਾ ਤੁਹਾਡਾ ਜਿਹੜਾ ਦੂਜਾ ਨਾਟਕ ਹੈ ਦੋ ਰੋਟੀਆਂ, ਉਹਦੇ ਤੇ ਆਪਾਂ ਕਿਸੇ ਦਿਨ ਫੇਰ ਗੱਲਬਾਤ ਕਰਾਂਗੇ।
ਜੀ, ਦੋ ਰੋਟੀ
ਪਰ ਆ ਤੁਸੀਂ ਨਾਟਕ ਜਦੋਂ ਇਹਨੂੰ ਇੱਧਰੋਂ ਤੁਸੀਂ ਵਿਹਲੇ ਹੋ ਗਏ, ਫਿਰ ਆਪਾਂ ਕਿਤੇ ਦਸ ਮਿੰਟ ਹੋਰ ਬੈਠ ਬੈਠ ਕੇ ਗੱਲਬਾਤ ਕਰਾਂਗੇ।
ਜੀ, ਬਿਲਕੁਲ ਜੀ। ਸ਼ੁਕਰੀਆ ਬਰਾੜ ਸਾਹਿਬ ਤੁਹਾਡਾ, Thank you very much,
ਬਹੁਤ ਮਿਹਰਬਾਨੀ ਜੀ। ਔਰ ਦੇਖੋ ਦਰਸ਼ਕੋ, ਤੁਹਾਡੇ ਅਹ, ਜਿਹੜੇ ਜਾਣਕਾਰੀ ਤੁਹਾਨੂੰ ਇੱਕ ਇਹੋ ਜਿਹੇ ਨਾਟਕਕਾਰ ਨਾਲ ਕਰਵਾਈ ਹੈ ਜਿਹੜਾ ਅਹ, ਇੱਕ ਤਰ੍ਹਾਂ ਦੀ ਉਹਦੀ ਅਹ, ਸਮਝ ਲਓ ਵੀ ਲਾਈਫ ਉਹਦੀ ਆਪਣੀ ਇਸ ਕੰਮ ਤੇ ਲੱਗੀ ਹੋਈ ਹੈ। ਕੋਈ ਬਹੁਤਾ ਵੱਡਾ ਇਸ ਪਾਸੇ ਕਮਾਈ ਦਾ ਸਾਧਨ ਨਹੀਂ। ਇਹ ਜਿਹੜੇ ਨਾਟਕ ਇਹ ਕਰ ਰਹੇ ਆ ਇੱਥੋਂ ਤਰਕਸ਼ੀਲ ਸੁਸਾਇਟੀ ਕੋਲੇ, ਉਹਨਾਂ ਕੋਲੇ ਵੀ ਕੋਈ ਫਾਈਨਾਂਸ, ਕੋਈ ਫੰਡਸ ਬਹੁਤੇ ਨਹੀਂ ਹੁੰਦੇ। ਇਹਨਾਂ ਨੇ ਫ੍ਰੀ ਸੇਵਾ ਵਾਲਾ ਕੰਮ ਹੀ ਚੱਲਦਾ ਇਹਨਾਂ ਦਾ। ਸੋ ਸਲਾਮ ਹੈ ਇਹਨਾਂ ਨੂੰ, ਪਰ ਫਿਰ ਵੀ ਅਹ, ਕੰਮ ਕਰੀ ਜਾਂਦੇ ਲਗਾਤਾਰ। ਮੈਨੂੰ ਲੱਗਦਾ ਵੀ ਆਪ- ਆਪਦੀ ਲਾਈਫ 'ਚ ਇਸੇ ਤਰ੍ਹਾਂ ਕਰਦੇ ਰਹਿਣਗੇ। ਸੋ ਬਹੁਤ ਸ਼ੁਭ ਇੱਛਾਵਾਂ ਜੀ ਤੁਹਾਨੂੰ ਸ਼ਰਮਾ ਜੀ।
Thank you ਜੀ।
ਔਰ ਦਰਸ਼ਕੋ, ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਹੋ ਰਹੀ ਹੈ। ਅਹ, ਸਾਨੂੰ ਦਿਓ ਆਗਿਆ, ਪਰ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ B T V broadcasting. Be positive, be yourself.